ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਦੋਸਤੋ, ਤੁਸੀਂ ਹਰ ਰੋਜ਼ ਜਿਹੜੀਆਂ ਉਹ ਲੱਖਾਂ ਨੈਗੇਟਿਵ ਵੀਡੀਓ ਦੇਖਦੇ ਆ ਕਿ ਪੰਜਾਬ ਉੱਜੜ ਗਿਆ, ਪੰਜਾਬ ਗਿਆ, ਹਨਾ, ਪੰਜਾਬ ਦੇ ਜਿਹੜੇ ਨੌਜਵਾਨ ਆ ਉਹ ਨਸ਼ਾ ਕਰਨ ਲੱਗ ਗਏ। ਪਰ ਹਮੇਸ਼ਾ ਤੁਹਾਨੂੰ ਜਿਹੜੇ ਆਪਣੇ ਚੈਨਲ ਤੇ ਪੋਜ਼ਿਟਿਵ ਪੰਜਾਬ ਦੀਆਂ ਆਪਾਂ ਵੀਡੀਓ ਲੈ ਕੇ ਆਉਣੇ ਆ, ਉਹਦੇ 'ਚ ਕੀ ਆ, ਜਿਹੜਾ ਪੰਜਾਬ ਆ ਉਹ ਅੱਜ ਵੀ ਗੁਰੂਆਂ ਦੇ ਨਾਂ ਤੇ ਵਸਦਾ ਤੇ ਪੰਜਾਬੀਆਂ ਦੇ ਖੂਨ ਦੇ ਵਿੱਚ ਜਿਹੜਾ ਬਾਗੀਪੁਣਾ ਉਹ ਅੱਜ ਵੀ ਹੈਗਾ। ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੇ ਨੌਜਵਾਨ ਨਾਲ ਮਿਲਾਵਾਂਗੇ, ਗੁਰਪ੍ਰੀਤ ਮੱਲ੍ਹੀ ਆ ਬਾਈ। ਤੁਸੀਂ ਉਹਨਾਂ ਦਾ ਨਾਮ ਫਿਟਨੈਸ, ਇੱਛਾਧਾਰੀ ਫਿਟਨੈਸ ਦੇ ਨਾਂ ਤੇ ਤੁਸੀਂ ਉਹਨਾਂ ਨੂੰ ਫੇਸਬੁੱਕ ਤੇ ਫੋਲੋ ਵੀ ਕਰਦੇ ਹੋਵੋਗੇ, ਉਹਨਾਂ ਨੂੰ YouTube channel ਤੇ ਵੀ ਸਬਸਕ੍ਰਾਈਬ ਕੀਤਾ ਹੋਊਗਾ। ਤੇ ਉਹਨਾਂ ਦਾ ਚੈਨਲ ਦਾ ਲੋਗੋ ਤੇ ਉਹਨਾਂ ਦਾ ਫੇਸਬੁੱਕ ਪੇਜ ਦਾ ਆਪਾਂ ਇੱਥੇ ਸਕਰੀਨਸ਼ਾਟ ਵਿੱਚ ਜ਼ਰੂਰ ਲਾਵਾਂਗੇ। ਜਿਹੜੇ ਬੱਚੇ ਤੁਸੀਂ ਦੇਖਦੇ ਆ ਕਿ ਬੱਚਿਆਂ ਨੂੰ ਗਲਤ ਕਿਵੇਂ ਗਾਈਡ ਕੀਤਾ ਜਾਂਦਾ, ਉਹਨਾਂ ਨੂੰ ਸਟੀਰੋਇਡ ਦੇ ਕੇ ਜਿਹੜਾ ਉਹਨਾਂ ਨੂੰ ਕਿਵੇਂ ਗਲਤ ਲੀਵਰ ਖਤਮ ਹੋ ਜਾਂਦੇ ਆ, ਜਾਂ ਹੋਰ ਕਿੰਨੀਆਂ ਜਿਹੜੀਆਂ ਇਹਦੇ ਵਿੱਚ ਪ੍ਰੋਬਲਮਾਂ ਆ ਰਹੀਆਂ। ਬੱਚੇ ਆਪਦੇ ਸਰੀਰ ਦਾ ਧਿਆਨ ਵੀ ਰੱਖਣਾ ਚਾਹੁੰਦੇ, ਪਰ ਉਹਨਾਂ ਨੂੰ ਜਿਹੜਾ ਸਹੀ ਆ ਉਹ ਗਾਈਡਲਾਈਨ ਨਹੀਂ ਮਿਲ ਰਹੀ। ਅੱਜ ਉਹੀ ਵਿਸ਼ੇ ਤੇ ਜਿਹੜੇ ਇੱਕ ਗੁਰਪ੍ਰੀਤ ਬਾਈ ਹੁਣੀ ਆ, ਉਹ ਇੱਕ ਉਹਨਾਂ ਨੂੰ ਤੁਹਾਨੂੰ ਪੋਜ਼ਿਟਿਵਿਟੀ ਦੇਖਿਓ ਵੀ ਕਿੰਨੀ ਦੇਖਣ ਨੂੰ ਮਿਲੂਗੀ। ਉਹ ਬਾਈ ਹੁਣਾਂ ਦੇ ਪੋਲੀਓ ਹੋ ਗਿਆ ਸੀਗਾ, ਪਰ ਉਹਨਾਂ ਦਾ ਜਦੋਂ ਤੁਸੀਂ ਬਾਡੀ ਦੇਖੋਗੇ ਕਿੰਨੀ ਉਹਨਾਂ ਦੇ ਅੰਦਰ ਐਨਰਜੀ ਭਰੀ ਹੋਊਗੀ। ਉਹਨਾਂ ਨੇ ਛੋਟੀ ਜਿਹੀ ਜਦੋਂ ਜ਼ੀਰੋ ਤੋਂ ਉਹਨਾਂ ਨੇ ਆਪਦੀ ਬਾਡੀ ਨੂੰ ਫਿੱਟ ਕਰਨਾ ਸ਼ੁਰੂ ਕੀਤਾ ਹੋਊਗਾ, ਅੱਜ ਉਹਨਾਂ ਦੀਆਂ ਲੱਤਾਂ ਦੇ ਨਾਲ ਜਿਹੜੇ ਉਹ weight ਜਿਹੜੇ ਬੰਨ੍ਹੇ ਹੁੰਦੇ ਆ, ਤੁਸੀਂ ਦੇਖ ਲਓ ਵੀ ਪੋਲੀਓ ਦੇ ਹੋਣ ਕਰਕੇ ਵੀ ਉਹ ਬੰਦਿਆਂ ਨੇ ਹਾਰ ਨਹੀਂ ਮੰਨੀ। ਤੇ ਜਿਹੜੇ ਨੌਜਵਾਨ ਇੱਥੇ ਨਸ਼ੇ ਕਰਦੇ ਆ, ਜਿਨ੍ਹਾਂ ਨੂੰ ਲੱਗਦਾ ਕਿ ਯਾਰ ਸਾਡੇ ਤੋਂ ਨਸ਼ੇ ਨਹੀਂ ਛੁੱਟ ਹੁੰਦੇ, ਉਹਨਾਂ ਲਈ ਸਭ ਤੋਂ ਵੱਡੀ ਜਿਹੜੀ ਉਦਾਹਰਨ ਆ ਉਹ ਗੁਰਪ੍ਰੀਤ ਮੱਲ੍ਹੀ ਆ। ਤੁਹਾਨੂੰ ਮਿਲਾਉਣੇ ਆ ਦੋਸਤੋ, ਤੁਹਾਨੂੰ ਸਿੱਖਣ ਲਈ ਵੀ ਜ਼ਿੰਦਗੀ 'ਚ ਬਹੁਤ ਕੁਝ ਮਿਲੂਗਾ ਕਿ ਜਿਹੜੀ ਜ਼ਿੰਦਗੀ ਦੀ ਜੰਗ ਆ ਉਹ ਕਿਤੋਂ ਵੀ ਤੁਸੀਂ ਸ਼ੁਰੂ ਕਰ ਸਕਦੇ ਆ। ਇਹ ਨਹੀਂਗਾ ਕਿ ਤੁਹਾਡੇ ਤੇ ਮਾੜਾ ਜਿਹਾ ਵੀ ਗਰਮ ਹਵਾ ਦਾ ਬੁੱਲਾ ਆਇਆ ਤੇ ਤੁਸੀਂ ਟੁੱਟ ਹਾਰ ਕੇ ਬੈਠ ਜਾਓ। ਹੁਣ ਆਪਾਂ ਚਲੋ ਤੁਹਾਨੂੰ ਬਾਈ ਹੁਣਾਂ ਦਾ ਜਿਮ ਆ ਜਿਹੜਾ ਉਹ ਘਰੇ ਹੀ ਆ ਤੇ ਆਨਲਾਈਨ ਬਾਈ ਹੁਣੀ ਟ੍ਰੇਨਿੰਗ ਦਿੰਦੇ ਆ, ਤੇ ਆਪਾਂ ਚੱਲਦੇ ਆ ਹੁਣ ਅੰਦਰ, ਬਾਈ ਹੁਣਾਂ ਨੂੰ ਤੁਹਾਨੂੰ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਬਾਈ। ਬਹੁਤ ਵਧੀਆ ਜੀ, ਬਹੁਤ ਵਧੀਆ, ਠੀਕ ਠਾਕ। ਤੇ ਦੋਸਤੋ, ਇਹ ਆ ਗੁਰਪ੍ਰੀਤ ਮੱਲ੍ਹੀ ਬਾਈ, ਜਿਨ੍ਹਾਂ ਦੀ ਆਪਾਂ ਤੁਹਾਡੇ ਨਾਲ ਗੱਲ ਕੀਤੀ ਆ ਕਿ ਬਾਈ ਗੁਰਪ੍ਰੀਤ ਮੱਲ੍ਹੀ ਹੁਣਾਂ ਨੂੰ ਤੁਹਾਨੂੰ ਮਿਲਾਉਣੇ ਆ। ਬਹੁਤ ਵਧੀਆ ਇਨਸਾਨ ਆ ਤੇ ਬਹੁਤ ਵਧੀਆ ਜਿਹੜੇ ਜਿਮ ਦੇ ਟ੍ਰੇਨਰ ਆ, ਤੇ ਅੱਜ ਬਾਈ ਗੁਰਪ੍ਰੀਤ ਹੁਣਾਂ ਨਾਲ ਤੁਹਾਡੀ ਕਰਾਉਣੇ ਆ ਗੱਲਾਂ ਬਾਤਾਂ। ਤੇ ਦੋਸਤੋ, ਆਪਾਂ ਹੁਣ ਬਾਈ ਹੁਣਾਂ, ਗੁਰਪ੍ਰੀਤ ਬਾਈ ਹੁਣਾਂ ਨਾਲ ਕਰਦੇ ਆ ਗੱਲਾਂ ਬਾਤਾਂ ਜਿਮ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ, ਹਨਾ, ਕਿੰਨੇ ਲੋਕਾਂ ਲਈ ਬਾਈ ਹੁਣੀ ਇੱਕ ਮੋਟੀਵੇਸ਼ਨਲ ਹੈਗੇ ਆ ਇਨਸਾਨ। ਤੇ ਬਾਈ ਹੁਣਾਂ ਦਾ ਤੁਸੀਂ ਜਦੋਂ ਬਾਡੀ ਦੇਖੋਗੇ, ਅੱਜ ਵੈਸੇ ਬਾਈ ਹੁਣੀ ਸ਼ੋਅ ਆਫ ਨਹੀਂ ਕਰਦੇ, ਜਿਹੜੀ ਸਭ ਤੋਂ ਮੈਨੂੰ ਵਧੀਆ ਗੱਲ ਲੱਗੀ। ਤੇ ਬਾਈ ਹੁਣੀ ਬਹੁਤ ਸਿੰਪਲ ਤੇ ਇੰਨਾ ਕੁ ਵਧੀਆ ਸੁਭਾਅ, ਤੁਸੀਂ ਇਹਨਾਂ ਤੋਂ ਕੋਈ ਵੀ ਟ੍ਰੇਨਿੰਗ ਲੈਣੀ ਹੋਵੇ ਤੇ ਹੋਰਾਂ ਟ੍ਰੇਨਰਾਂ ਦੇ ਮੁਕਾਬਲੇ ਬਾਈ ਹੁਣਾਂ ਦੀ ਜਿਹੜੀ ਫੀਸ ਆ ਉਹ ਬਹੁਤ ਘੱਟ ਆ।
ਪਰ ਬਾਈ ਹੁਣਾਂ ਕੋਲੇ ਜੋ ਤਜਰਬਾ ਉਹ ਬਾਈ ਹੁਣਾਂ ਕੋਲੇ, ਉਹ ਮੈਨੂੰ ਲੱਗਦਾ ਵੀ ਬਹੁਤ ਘੱਟ ਲੋਕਾਂ ਕੋਲੇ। ਤੁਹਾਡੇ ਸਰੀਰ ਦੀ ਸਾਂਭ ਸੰਭਾਲ ਵੀ ਉਹ ਜਿਹੜੀ ਕਰਨਗੇ, ਤੁਹਾਨੂੰ ਜੋ ਡਾਈਟ ਪਲਾਨ ਜਾਂ ਜੋ ਤੁਹਾਨੂੰ ਪ੍ਰੋਡਕਟ ਦੱਸਣਗੇ ਜਾਂ ਕੁਝ ਵੀ ਦੱਸਣਗੇ, ਉਹਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਕੋਈ ਵੀ ਨੁਕਸਾਨ ਨਹੀਂ ਹੋਊਗਾ। ਅੱਜ ਆਪਾਂ ਸਾਰੀਆਂ ਗੱਲਾਂ ਜਿਹੜੀਆਂ ਉਹ ਤੁਹਾਡੇ ਲੋਕਾਂ ਦੇ ਸਵਾਲ ਹੁੰਦੇ ਆ, ਉਹ ਆਪਾਂ ਬਾਈ ਹੁਣਾਂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਬਾਈ।
ਸਤਿ ਸ਼੍ਰੀ ਅਕਾਲ।
ਅੱਛਾ ਗੁਰਪ੍ਰੀਤ ਬਾਈ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਈ ਇਸ ਜਿਮ ਵਾਲੀ ਲਾਈਨ ਦੇ ਵਿੱਚ?
ਅਸਲ ਵਿੱਚ ਮੈਨੂੰ ਇਹ ਯਾਦ ਕਰਨਾ ਵੀ ਥੋੜਾ ਔਖਾ।
ਜੀ।
ਸ਼ੁਰੂ ਵਿੱਚ ਜਿਵੇਂ ਮੈਂ ਆਪਣੇ ਬਾਰੇ ਵੀ ਥੋੜਾ ਵਿਸਥਾਰ 'ਚ ਜੇ ਦੱਸਾਂ ਤੁਹਾਨੂੰ ਕਿ 3 ਸਾਲ ਦੀ ਉਮਰ 'ਚ ਮੇਰੀ ਲੈਗ ਨੂੰ ਪੋਲੀਓ ਹੋ ਗਿਆ ਸੀ।
ਜੀ। ਅੱਛਾ, 3 ਸਾਲ ਦੀ ਉਮਰ ਚ ਹੋ ਗਿਆ ਸੀ, ਠੀਕ ਹੈ ਬਾਈ।
ਹਾਂ, ਤੇ ਉਸ ਤੋਂ ਬਾਅਦ ਕੀ ਹੋਇਆ ਕਿ ਚਲੋ ਤੁਰਦਾ ਰਿਹਾ, ਪਰ ਇੱਕ ਉਮਰ 'ਚ ਜਾ ਕੇ ਸ਼ਾਇਦ ਜਦੋਂ ਮੈਂ 7ਵੀਂ 8ਵੀਂ ਕਲਾਸ 'ਚ ਪੜ੍ਹਦਾ ਸੀ ਤਾਂ ਉਦੋਂ ਸ਼ਾਇਦ ਮੇਰਾ ਥੋੜਾ ਵਜਨ ਵਧਿਆ, ਕਿਉਂਕਿ ਮੇਰੇ ਪੂਰਾ ਯਾਦ ਨਹੀਂ ਗਾ।
ਹੂੰ ਹੂੰ
ਉਹਦੇ ਨਾਲ ਮੈਨੂੰ ਤੁਰਨਾ ਮੁਸ਼ਕਲ ਲੱਗਣ ਲੱਗ ਗਿਆ।
ਅੱਛਾ, ਉਦੋਂ ਬਾਈ 3 ਸਾਲ ਦੀ ਏਜ ਸੀਗੀ ਤੁਹਾਡੀ?
ਹਾਂ, ਜਦੋਂ ਪੋਲੀਓ ਹੋਇਆ 3 ਸਾਲ ਦੀ ਉਮਰ ਸੀ। ਉਸ ਤੋਂ ਬਾਅਦ ਜਦੋਂ ਮੈਂ 13-14 ਸਾਲਾਂ ਦਾ ਲਗਭਗ ਹੋਇਆ ਤਾਂ ਉਹ ਵਜਨ ਵੱਧ ਗਿਆ ਮੇਰਾ, ਤਾਂ ਉਹ ਤੁਰਨਾ ਮੈਨੂੰ ਔਖਾ ਲੱਗਣ ਲੱਗ ਗਿਆ।
ਠੀਕ ਹੈ ਬਾਈ।
ਪਹਿਲਾਂ ਮੈਂ ਤੁਰਦਾ ਸੀ, ਥੋੜਾ ਤੁਰਦਾ ਸੀ ਇੱਕ ਲੈਗ ਦੇ ਸਹਾਰੇ।
ਠੀਕ ਹੈ, ਠੀਕ।
ਉਸ ਤੋਂ ਬਾਅਦ ਮੇਰਾ ਵਜਨ ਕਾਫੀ ਵੱਧ ਗਿਆ, ਤਾਂ ਫਿਰ ਮੈਂ ਸੋਚਿਆ ਕਿ ਮੈਨੂੰ ਵਜਨ ਘਟਾਉਣਾ ਚਾਹੀਦਾ।
ਹੂੰ ਹੂੰ
ਤਾਂ ਉਸ ਵਕਤ ਕੋਈ ਮੈਨੂੰ ਜਾਣਕਾਰੀ ਨਹੀਂ ਸੀ ਤੇ ਮੈਂ ਦੋ ਇੱਟਾਂ ਚੱਕੀਆਂ, ਤਾਂ ਉਹਦੇ ਨਾਲ ਜਿਹੜੀ ਇੱਕ ਐਕਸਰਸਾਈਜ਼ ਹੁੰਦੀ ਹੈ ਜਿਹੜੀ ਆਪਾਂ ਨੂੰ ਆਮ ਆਉਂਦੀ ਘਰ ਬਸ ਆ, ਉਹ ਮੈਂ ਕਰਨੀ ਸ਼ੁਰੂ ਕੀਤੀ ਤੇ ਮੈਂ ਪਹਿਲੇ ਦਿਨ ਹੀ 200 ਕੇ 400 ਰੈਪਸ ਲਾਏ ਸੀ ਪਹਿਲੀ ਵਾਰ, ਤੇ 2-3 ਦਿਨ ਮੇਰੀਆਂ ਬਾਹਾਂ ਨਹੀਂ ਸਿੱਧੀਆਂ ਹੋਈਆਂ।
ਵੀ ਉਹ ਡੌਲਿਆਂ ਵਾਲੀ ਬਾਈ। ਹਾਂਜੀ। ਅੱਛਾ, ਪਹਿਲੀ ਵਾਰ। ਠੀਕ ਠੀਕ।
ਪਰ ਉਸ ਤੋਂ ਬਾਅਦ ਬਸ ਮੈਨੂੰ ਸ਼ੌਂਕ ਪੈਂਦਾ ਗਿਆ, ਮੈਂ ਪੜ੍ਹਦਾ ਗਿਆ।
ਹਾਂਜੀ।
ਬਸ ਪਹਿਲੀ ਗੱਲ ਮੇਰੇ ਉਹ ਯਾਦ ਆ, ਤੇ ਉਸ ਗੱਲ ਨੂੰ ਵੀ ਲਗਭਗ 15, 16, 17, 18 ਸਾਲ ਹੋ ਗਏ ਹੋਣੇ।
ਹੂੰ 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 ਅੱਛਾ, ਇੱਕ ਚੀਜ਼ ਬਈ ਹੋਰ ਦੱਸਿਓ, ਤੁਹਾਨੂੰ ਕਦੇ ਗਿਲਾ ਨਹੀਂ ਹੋਇਆ ਰੱਬ ਨਾਲ ਵੀ ਤੁਸੀਂ ਤਾਂ ਮੈਂ ਦੇਖਿਆ ਨਾ, ਤੁਸੀਂ ਤਾਂ ਬਈ ਪੋਜ਼ਿਟਿਵ ਬਹੁਤ ਜ਼ਿਆਦਾ ਹੋ, ਤੇ ਨਹੀਂ ਤਾਂ ਇੱਥੇ ਕਿਸੇ ਦੀ ਜ਼ਿੰਦਗੀ 'ਚ ਮਾੜਾ ਜਿਹਾ ਕੋਈ ਧੋਖਾ ਹੋ ਜੇ ਜਾਂ ਕਿਤੇ ਕੋਈ ਮਾੜੀ ਘਟਨਾ ਵਾਪਰ ਜੇ, ਉਹ ਬੰਦੇ ਨਸ਼ੇ ਲਈ ਭੱਜਦੇ ਆ ਵੀ ਅਸੀਂ ਨਸ਼ਾ ਉਹ ਕਰ ਲਈਏ ਹਨਾ, ਨਸ਼ਾ ਸਹਾਰਾ ਬਣ ਜਾਊਗਾ। ਤੇ ਤੁਹਾਡੇ ਨਾਲ ਜਿਹੜਾ ਉਹ ਕੁਦਰਤ ਨੇ, ਕਹਿਣ ਦਾ ਮਤਲਬ ਵੀ ਜਿਹੜਾ ਇਹ ਅੰਗ ਜਿਹੜਾ ਉਹ ਡੈਮੇਜ ਹੋ ਗਿਆ, ਪੋਲੀਓ ਹੋ ਗਿਆ ਹਨਾ, ਤੇ ਤੁਹਾਡੇ ਬਈ ਮਨ 'ਚ ਕਦੇ ਹੀਣ ਭਾਵਨਾ ਨਹੀਂ ਪੈਦਾ ਹੋਈ ਵੀ ਯਾਰ ਮੇਰੇ ਨਾਲ ਰੱਬ ਨੇ ਇਹ ਕਰਤਾ?
ਨਹੀਂ, ਮੇਰੇ ਇਹ ਇੱਕ ਤਰ੍ਹਾਂ ਕਹੀਏ ਤਾਂ ਨੈਗੇਟਿਵ ਪੱਖ ਤੋਂ ਨਹੀਂ, ਇਹਨੂੰ ਮੈਂ ਥੋੜਾ ਕੋਸ਼ਿਸ਼ ਕਰਦਾ ਆਸਾਨ ਸ਼ਬਦਾਂ ਸਮਝਾਉਣ ਦੀ ਕਿ ਮੇਰਾ ਸੁਭਾਅ ਹੈ ਜਿਹੜਾ ਥੋੜਾ ਸ਼ਰਮੀਲਾ,
ਜੀ। ਸ਼ਰਮੀਲਾ, ਠੀਕ ਹੈ।
ਤਾਂ ਉਹ ਜੇ ਮੇਰੀ ਲੈਗ 'ਚ ਥੋੜੀ ਪ੍ਰੋਬਲਮ ਹੈ ਤਾਂ ਉਹਦੇ ਨਾਲ ਮੈਂ ਥੋੜਾ ਜ਼ਿਆਦਾ ਸ਼ਰਮੀਲਾ ਹੋ ਗਿਆ ਕਿ ਮੈਨੂੰ ਥੋੜਾ ਲੋਕਾਂ ਨਾਲ ਮਿਲਣਾ, ਸਾਹਮਣਾ ਕਰਨਾ ਥੋੜਾ ਔਖਾ ਲੱਗਿਆ।
ਹੂੰ ਵੀ ਅੰਦਰ ਦੇ ਅੰਦਰ ਗਿਲਟ ਫੀਲ ਪੈਦਾ ਹੋਣ ਲੱਗੇ ਮੈਨੂੰ ਕੋਈ ਮਜ਼ਾਕ ਨਾ ਕਰ ਦੇਵੇ।
ਸਿਰਫ ਹਾਂ ਨਹੀਂ ਥੋੜੀ, ਹਾਂ ਸਿਰਫ ਇਹ ਵੀ ਨਹੀਂ ਸੀ, ਸਿਰਫ ਇੱਕ ਤਰ੍ਹਾਂ ਸ਼ਰਮ, ਸਿਰਫ ਇਹ ਸੀ।
ਜੀ।
ਉਦੋਂ ਬਿਨਾਂ ਜਿਵੇਂ ਕਹੀਏ ਨੈਗੇਟਿਵਿਟੀ ਜਾਂ ਇਸ ਤਰ੍ਹਾਂ ਨਹੀਂ, ਬਿਲਕੁਲ ਵੀ ਨਹੀਂ। ਕਿਉਂਕਿ ਜੇ ਆਪਾਂ ਸੋਚੀਏ ਕਿ ਕੁਛ ਲੋਕ ਆ ਜਿਵੇਂ ਤੁਹਾਡੇ ਤੇ ਚਲੋ ਥੋੜ੍ਹੀ ਸਖਤ ਆ, ਉਦਾਹਰਨ ਤੁਹਾਡੇ ਤੇ ਲਾ ਲੈਂਦੇ ਆ, ਤੁਸੀਂ ਨਿੱਤ ਤੁਰਦੇ ਆ ਤਾਂ ਤੁਹਾਡੇ ਲਈ ਤੁਰਨਾ ਵੀ ਬੋਰਿੰਗ ਆ, ਤੇ ਮੈਂ ਹੁਣ ਤੁਰਨਾ ਕੋਈ ਮੁਸ਼ਕਲ ਨਹੀਂ, ਪਰ ਇਹ ਕਦੇ ਵੀ ਨਹੀਂ ਆਇਆ ਮੇਰੇ ਮਨ 'ਚ ਵੀ ਇਸ ਤਰ੍ਹਾਂ ਕਿਉਂ ਹੋਇਆ, ਕਿਉਂਕਿ ਜੋ ਮੇਰੇ ਆਸ-ਪਾਸ ਸੀ ਪਰਿਵਾਰ, ਦੋਸਤ, ਤਾਂ ਉਹਨਾਂ ਨੇ ਇਹ ਕਮੀ ਮਹਿਸੂਸ ਵੀ ਨਹੀਂ ਹੋਣ ਦਿੱਤੀ।
ਹਾਂਜੀ ਹਾਂਜੀ, ਬਿਲਕੁਲ ਜੀ। ਹੂੰ
ਤੇ ਅਸਲ ਵਿੱਚ ਕਹਾਂ ਤਾਂ ਜਿਵੇਂ ਤੁਸੀਂ ਅੱਜ ਸਵਾਲ ਕੀਤਾ, ਮੇਰੇ ਯਾਦ ਹੀ ਹੁਣ ਆਇਆ ਕਿ ਤਾਂ ਮੈਂ ਸ਼ਾਇਦ ਤਾਂ ਹੀ ਮੈਂ ਸਹੀ ਢੰਗ ਨਾਲ ਜਵਾਬ ਵੀ ਨਹੀਂ ਦੇ।
ਜੀ ਜੀ। ਵੀ ਤਾਂ ਤੁਹਾਨੂੰ ਸੌਰੀ ਬਾਈ, ਮੈਂ ਸੌਰੀ ਮੰਗਦਾ ਜੀ।
ਨਹੀਂ ਨਹੀਂ, ਬਿਲਕੁਲ ਨਹੀਂ, ਇਹ ਤਾਂ ਬਹੁਤ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ।
ਜ਼ਰੂਰੀ ਆ ਵੀ ਮੈਂ ਹੋਰਾਂ ਲੋਕਾਂ ਲਈ ਤੁਸੀਂ, ਮੈਂ ਤੁਹਾਨੂੰ ਬਹੁਤ ਵਧੀਆ ਕਹਿੰਦਾ, ਮੋਟੀਵੇਸ਼ਨ ਵਾਲਾ ਤੁਸੀਂ ਹੋਰਾਂ ਲੋਕਾਂ ਲਈ
ਹਾਂ ਬਿਲਕੁਲ। ਤਾਂ ਇਹ ਆਹੀ ਜਵਾਬ ਆ ਮੇਰੇ ਖਿਆਲ 'ਚ ਕਿ ਮੈਂ ਸਹੀ ਢੰਗ ਨਾਲ ਜਵਾਬ ਹੀ ਇਸ ਲਈ ਨਹੀਂ ਦੇ ਸਕਿਆ ਕਿ ਮੈਨੂੰ ਯਾਦ ਹੀ ਨਹੀਂ ਗਾ, ਤੇ ਮੇਰੇ ਖਿਆਲ 'ਚ ਹੈ ਵੀ ਨਹੀਂ, ਇਹ ਸੋਚਣ ਦੀ ਗੱਲ ਆ।
ਜੀ। ਅਸਲ 'ਚ ਤੁਹਾਡੀ ਸੋਚ ਦੇ ਵਿੱਚ ਚੜ੍ਹਦੀ ਕਲਾ।
ਬਿਲਕੁਲ, ਹਮੇਸ਼ਾ। ਹਾਂ
ਦੋਸਤੋ ਇਹ ਦੇਖੋ ਵੀ ਬੇਹਿੰਮਤੇ ਨੇ ਕਹਿੰਦੇ ਵੀ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਤੇ ਬਾਈ ਹੁਣਾਂ ਨੇ ਕਦੇ ਵੀ ਸ਼ਿਕਵਾ ਨਹੀਂ ਕੀਤਾ। ਜਿਹੜੀ ਸੋਚ ਦੇ ਵਿੱਚ ਚੜ੍ਹਦੀ ਕਲਾ, ਤੇ ਬਾਈ ਹੁਣਾਂ ਦਾ ਸਰੀਰ ਤੁਸੀਂ ਦੇਖ ਸਕਦੇ ਆ। ਤੇ ਨਹੀਂ ਇੱਕ ਪੋਲੀਓ ਵਾਲੇ ਬੰਦਾ ਤਾਂ ਊਂ ਹੀ ਟੁੱਟ ਜਾਂਦਾ, ਕੋਈ ਨਹੀਂ ਤਾਂ ਦਾਰੂ ਹੀ ਪੀਂਦੇ ਵੇਖੇ ਆ ਬਾਈ ਆਪਾਂ ਵੀ, ਨਹੀਂ ਨਸ਼ੇ ਪੱਤੇ ਕਰਦੇ ਦੇਖਿਆ, ਅਗਲਾ ਕਹਿੰਦਾ ਯਾਰ ਸਾਡੀ ਜ਼ਿੰਦਗੀ 'ਚ ਕੀ ਆ।
ਬਿਲਕੁਲ। ਹੂੰ ਹੂੰ
ਪਰ ਬਾਈ ਹੁਣਾਂ ਦੀ ਜਿਹੜੀ ਪੋਜ਼ਿਟਿਵਿਟੀ, ਮੈਂ ਜਦੋਂ ਬਾਈ ਹੁਣਾਂ ਨੂੰ ਆਫ the camera ਮਿਲਿਆ ਤੇ ਮੈਨੂੰ ਬਹੁਤ ਖੁਸ਼ੀ ਹੋਈ ਇਹ ਗੱਲ ਦੀ ਕਿ ਯਾਰ ਪੰਜਾਬ ਦੇ ਵਿੱਚ ਮਤਲਬ ਕਿੰਨਾ ਵਧੀਆ ਸੁਨੇਹਾ ਜਾਊਗਾ। ਤੇ ਮੈਂ ਬਾਈ ਹੁਣਾਂ ਨਾਲ ਖੁਦ ਕੰਟੈਕਟ ਕੀਤਾ ਕਿ ਯਾਰ ਬਾਈ ਆਪਾਂ ਤੁਹਾਡੀ ਉਹ ਵੀਡੀਓ ਜ਼ਰੂਰ ਕਰਨੀ ਆ। ਤੇ ਬਾਈ ਹੁਣ ਤੁਹਾਨੂੰ ਜਿਹੜੇ ਉਹ ਮੇਨ ਕਾਰਨ ਕੀ ਆ ਵੀ ਜਿਵੇਂ ਹੁਣ ਪ੍ਰੋਡਕਟਾਂ ਤੇ ਆ ਗਈ ਨਾ ਗੱਲ, ਮੇਨ ਕੀ ਆ ਜਿਹੜੀ ਤੁਸੀਂ ਪਹਿਲਾਂ ਆਨਲਾਈਨ ਦੱਸਿਓ ਵੀ ਆਨਲਾਈਨ ਕੋਚਿੰਗ ਕਿਵੇਂ ਦਿੰਦੇ ਆ?
ਹੂੰ। ਹਾਂ, ਆਨਲਾਈਨ ਇਸ ਤਰ੍ਹਾਂ ਹੁੰਦਾ ਕਿ ਜਿਵੇਂ ਅੱਜ ਕੱਲ੍ਹ ਰਿਵਾਜ ਚੱਲ ਰਿਹਾ ਕਿ ਤੁਸੀਂ ਉਦਾਹਰਨ ਦੇ ਤੌਰ 'ਤੇ ਤੁਸੀਂ ਮੈਥੋਂ ਟ੍ਰੇਨਿੰਗ ਲੈਣੀ ਹੈ, ਤੁਸੀਂ ਮੈਨੂੰ ਫੋਨ ਕੀਤਾ, ਹਾਂਜੀ ਮੈਂ weight ਵਧਾਉਣਾ ਜਾਂ ਮੈਂ ਘਟਾਉਣਾ, ਤਾਂ ਕੀ ਕੀਤਾ ਜਾਂਦਾ ਕਿ
ਹਾਂਜੀ ਹਾਂਜੀ। ਅੱਛਾ, ਜਿਹੜੇ ਬਾਹਲੇ ਮੋਟੇ ਲੋਕ ਆ ਜੀ ਉਹਨਾਂ ਦਾ ਵੀ ਤੁਸੀਂ ਘਟਾਉਂਦੇ ਹੋ?
ਹਾਂ ਜੇ ਵਧਾਉਣਾ ਘਟਾਉਣਾ, ਜੇ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੈ, ਡਾਇਬਟੀਜ਼ ਮੈਂ ਬਹੁਤ ਲੋਕਾਂ ਦੀ ਰਿਵਰਸ ਕੀਤੀ ਆ, BP ਨੂੰ ਠੀਕ ਕੀਤਾ, ਤਾਂ ਹੁਣ ਲੰਬੀ ਹੋ ਜੂ ਕਤਾਰ ਜੇ ਮੈਂ ਸਾਰਾ ਕੁਝ ਦੱਸੂਗਾ।
ਠੀਕ ਹੈ ਜੀ। ਹੂੰ ਆ ਲੰਬੀ ਹੋ ਜੂਗੀ।
ਤਾਂ ਜਿਹੜੇ ਆਮ ਲੋਕ ਕਰ ਰਹੇ ਆ ਟ੍ਰੇਨ, ਤੁਸੀਂ ਕਿਸੇ ਨੂੰ ਕਾਲ ਕਰਦੇ ਆ ਕਿ ਮੈਂ ਤੁਹਾਡੇ ਕੋਲੋਂ ਟ੍ਰੇਨਿੰਗ ਲੈਣੀ ਆ, weight ਵਧਾਉਣਾ ਘਟਾਉਣਾ, ਤਾਂ ਉਹ ਤੁਹਾਡੇ ਕੋਲੋਂ ਇੱਕ ਫੋਰਮੈਲਿਟੀ ਲਈ ਕੁਛ ਚੀਜ਼ਾਂ ਪੁੱਛਣਗੇ, ਤਾਂ ਇੱਕ ਉਹਨਾਂ ਕੋਲ ਇੱਕ ਲਿਖਿਆ ਪਿਆ ਹੋਊਗਾ ਡਾਈਟ ਪਲਾਨ।
ਹਾਂਜੀ। ਹੂੰ ਜੀ।
ਜੇ ਵਜਨ ਤੁਸੀਂ ਕਿਹਾ ਵਧਾਉਣਾ ਜ਼ਿਆਦਾ ਕੈਲਰੀ ਵਾਲਾ, ਉਹਦੇ ਤਾਂ ਵਜਨ ਘਟਾਉਣਾ ਘੱਟ ਕੈਲਰੀ ਵਾਲਾ, ਉਹਨਾਂ ਦਾ ਇਹ ਢੰਗ ਆ।
ਵੀ ਜਾਣੀ ਉਹਨਾਂ ਕੋਲੇ ਪੂਰੇ ਬਣੇ ਪਏ ਹੁੰਦੇ ਪੱਕੇ ਹੀ, ਉਹ ਹਰੇਕ ਨੂੰ ਉਹੀ ਦੇਣਾ।
ਹਾਂ ਤੇ ਬਿਲਕੁਲ ਮੈਂ ਉਹਨੂੰ ਇਹ ਨਹੀਂ ਕਹਿੰਦਾ ਵੀ ਬੁਰਾ ਨਾ ਮੈਂ ਚੰਗਾ, ਪਰ ਜਿਹੜਾ ਮੇਰਾ ਢੰਗ ਆ ਉਹ ਇਸ ਤਰ੍ਹਾਂ ਵੀ ਤੁਸੀਂ ਮੇਰੇ ਅੰਡਰ ਸ਼ੁਰੂ ਕਰਨੀ ਆ ਟ੍ਰੇਨਿੰਗ, ਮੈਂ ਕੁਛ ਟੈਸਟ ਕਹੂੰਗਾ ਕਰਾਉਣ ਨੂੰ, ਉਸ ਤੋਂ ਬਾਅਦ ਇੱਕ 3 ਦਿਨ ਦਾ ਡਾਈਟ ਪਲਾਨ ਹੋਊ, ਹਰ ਰੋਜ਼ ਤੁਸੀਂ ਮੇਰੇ ਨਾਲ ਗੱਲ ਕਰਨੀ ਹੈ, ਉਹ ਜਿਵੇਂ ਜਿਵੇਂ ਤੁਹਾਡੀ ਬਾਡੀ ਰਿਸਪੌਂਡ ਕਰੂਗੀ ਤਾਂ ਤੁਹਾਡਾ ਹਾਂ ਜੋ ਜਿਵੇਂ ਰਿਸਪੌਂਡ ਕਰੂ, ਉਸੇ ਹਿਸਾਬ ਨਾਲ ਤੁਹਾਡਾ ਡਾਈਟ ਪਲਾਨ ਅਪਡੇਟ ਹੁੰਦਾ ਜਾਣਾ।
ਹੂੰ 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 ਵੀ ਕਾਉਂਸਲਿੰਗ ਹੀ ਹੈ ਜੀ ਇੱਕ ਹਿਸਾਬ ਦੀ।
ਤਾਂ ਅਸਲੀ ਇਹ ਹੈ, ਕਿਉਂਕਿ ਮੈਂ ਇੱਕ ਚੀਜ਼ ਜੀਤ ਕਹਿਣਾ ਹੁੰਦਾ ਕਿ ਤੁਹਾਨੂੰ ਕੋਈ ਇੱਕ ਛੈਣੀ ਤੇ ਹਥੌੜੀ ਦੇ ਦੇਵੇ ਤਾਂ ਤੁਸੀਂ ਇੱਕ ਪੱਥਰ ਦੀ, ਮੈਂ ਤੁਹਾਨੂੰ ਕਹਾਂ, ਮੂਰਤੀ ਘੜੋਗੇ ਤੁਸੀਂ ਘੜ ਨਹੀਂ ਸਕਦੇ ਜਿੰਨਾ ਚਿਰ ਤੁਸੀਂ ਸਿੱਖੋ ਨਾ।
ਜੀ ਜੀ
ਤਾਂ ਇਹ ਜਿਹੜਾ ਹੁੰਦਾ ਬਾਡੀ ਬਿਲਡਿੰਗ ਜਾਂ ਫਿਟਨੈਸ ਲਾ ਲਓ, ਇਹ ਜਿਉਂਦਾ ਜਾਗਦਾ ਸਰੀਰ ਘੜਨਾ, ਤਾਂ ਇਹ ਕਲਾ, ਤਾਂ ਉਹ ਤੁਹਾਨੂੰ ਹਰ ਰੋਜ਼ ਆਪਦੇ ਕਲਾਇੰਟ ਨਾਲ, ਸ਼ਾਗਿਰਦ ਨਾਲ ਲਗਾਤਾਰ ਜੁੜਨਾ ਪੈਂਦਾ। ਤੇ ਮੈਂ ਇਸੇ ਲਈ ਸੀਮਤ ਜੇ ਆਪਦੇ ਰੱਖਦਾ ਹੁੰਦਾ ਕਲਾਇੰਟ ਤੇ ਤਾਂ ਕਿ ਉਹਨਾਂ ਨੂੰ ਸਮਾਂ ਦੇ ਸਕਾਂ,
ਵੀ ਵੱਧ ਤੋਂ ਵੱਧ ਉਹਨਾਂ ਨਾਲ ਗੱਲਬਾਤ ਹੋ ਸਕੇ, ਉਹਨਾਂ ਨੂੰ ਸੁਣ ਸਕੋ
ਉਹ ਸਮਝ ਸਕਾਂ, ਉਹਨਾਂ ਦਿਮਾਗ ਨੂੰ ਵੀ। ਤਾਂ ਉਹ ਕੁਛ, ਤਾਂ ਇਹ ਚੀਜ਼ ਥੋੜੀ ਇੱਕ ਇਹਨੂੰ ਮੈਂ ਕਲਾ ਤੇ ਸਮਾਜ ਸੇਵਾ ਹੀ ਮੰਨ ਕੇ।
ਕਲਾ ਤੇ ਸਮਾਜ ਸੇਵਾ।
ਮੇਰਾ ਨੰਬਰ ਤੁਸੀਂ ਪਾ ਦਿਓ ਵੀਡੀਓ ਵਿੱਚ।
ਜੀ, ਪਾ
ਤਾਂ ਉਹ ਜੋ ਵੀ ਉਹਨੂੰ ਮੁਸ਼ਕਲ ਆ ਉਸ ਹਿਸਾਬ ਨਾਲ, ਤੇ ਜੇ ਕੋਈ ਜ਼ਰੂਰਤਮੰਦ ਆ ਤਾਂ ਉਹਨੂੰ ਮੈਂ ਫ੍ਰੀ 'ਚ ਵੀ ਟ੍ਰੇਨ ਕਰੂੰਗਾ, ਕਿਉਂਕਿ ਮੇਰਾ ਜਿਹੜਾ ਮੁੱਖ ਕੰਮ ਹੈ ਉਹ ਮੈਂ NRI ਨੂੰ ਟ੍ਰੇਨ ਕਰਦਾ। ਪੰਜਾਬ ਦੇ ਵਿੱਚ ਮੈਂ ਸਿਰਫ ਸਮਾਜ ਸੇਵਾ ਦੇ ਤੌਰ ਤੇ ਹੀ ਟ੍ਰੇਨ ਕਰਦਾ ਕਿ ਹਾਂ ਮੈਂ ਕੁਛ ਕਰੂੰਗਾ।
ਵੀ ਸਰੈਂਡਰ ਕਰਤਾ ਤੁਹਾਡੇ ਅੱਗੇ।
ਹਾਂ, ਕਿਸੇ ਵੀ ਗੇਮ 'ਚ ਮੈਂ ਕੁਛ ਕਰੂੰ ਤਾਂ ਉਹਨੂੰ ਮੈਂ ਸਾਰੀ ਉਮਰ ਬਿਲਕੁਲ ਫ੍ਰੀ ਟ੍ਰੇਨ ਕਰੂੰਗਾ, ਪਰ ਉਹ ਬੰਦਾ ਸਾਬਤ ਕਰੇ ਕਿ ਉਹ ਮੇਰੇ ਸਮੇਂ ਨੂੰ ਬਰਬਾਦ ਨਹੀਂ ਕਰੂਗਾ।
ਵੀ ਹਾਂ, ਬਿਲਕੁਲ, ਸਮਾਂ ਬਹੁਤ ਕੀਮਤੀ।
ਬਿਲਕੁਲ।
ਬਿਲਕੁਲ। ਅੱਛਾ, ਇਹਦੇ ਚ ਬਈ ਹੁਣ ਇੱਕ ਪ੍ਰੋਡਕਟਾਂ ਬਾਰੇ ਦੱਸੋ ਵੀ ਕਹਿੰਦੇ ਪ੍ਰੋਡਕਟ ਖਾ ਕੇ ਸਰੀਰ ਉਹ ਜਲਦੀ ਬਣ ਜਾਂਦੇ ਆ, ਜਾਂ ਪ੍ਰੋਡਕਟਾਂ ਦੇ ਵਿੱਚ ਵੀ ਘਪਲਾ, ਕਈ ਵਾਰੀ ਕੋਈ ਫੋੜੇ ਫਿੰਸੀਆਂ ਨਿਕਲੇ ਆਉਂਦੇ ਆ, ਕੋਈ ਆਪਾਂ ਦੇਖਦੇ ਮਾਸ ਪਾਟ ਜਾਂਦੇ ਆ, ਆਪਾਂ ਬੋਡੀਆਂ ਤੇ ਆਮ ਹੀ ਉਹ ਦੇਖਦੇ ਆ। ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਬਈ ਸਾਂਝੀ ਕਰਿਓ ਗੱਲ ਵੀ ਕੀ ਕਾਰਨ ਹੁੰਦੇ ਆ, ਪ੍ਰੋਡਕਟਾਂ ਦਾ ਕੀ ਫਰਕ ਹੁੰਦਾ।
ਯਾਨੀ ਆਮ ਤੌਰ ਤੇ ਹਾਂ, ਇੱਕ ਇਹ ਸਵਾਲ ਵੀ ਹੁੰਦਾ ਜਿਵੇਂ ਕਿ ਪ੍ਰੋਡਕਟ ਨਾਲ ਛੇਤੀ ਸਰੀਰ ਬਣ ਜਾਂਦਾ ਤੇ ਛੇਤੀ ਉਹ ਖੁਰ ਜਾਂਦਾ। ਤਾਂ ਜੇ ਸੰਖੇਪ 'ਚ ਜਿਹੜੇ ਪ੍ਰੋਡਕਟ ਆ ਜਾਂ ਪਾਊਡਰ ਉਹਨਾਂ ਦੀ ਗੱਲ ਕਰੀਏ ਤਾਂ ਇੱਕ ਹੁੰਦੇ ਆ ਪ੍ਰੋਟੀਨ ਪਾਊਡਰ, ਇੱਕ ਹੁੰਦੇ ਆ weight gainer ਜਾਂ ਉਹਨੂੰ ਮਾਸ ਗੇਨਰ ਕਹਿ ਦਿੰਦੇ ਆ, ਇੱਕ ਹੁੰਦੀ ਕ੍ਰੀਏਟਿਨ।
ਜੀ, ਕ੍ਰੀਏਟਿਨ।
ਹਾਂ, ਜਿਹਨੂੰ ਕ੍ਰੀਏਟਿਨ ਕਹਿੰਦੇ ਆ, ਕ੍ਰੀਏਟਿਨ।
ਆ ਬਿਲਕੁਲ, ਆਪਣੇ ਪੰਜਾਬ ਦੇ ਕ੍ਰੀਏਟਿਨ ਹੀ ਕਹਿ ਦਿੰਦੇ।
ਬਿਲਕੁਲ। ਤੇ ਜਾਂ BCAA, ਇਹ ਆਮ ਤੌਰ ਤਿੰਨ ਹੀ ਮੰਨ ਕੇ ਚੱਲੋ, weight gainer, protein powder, creatine। ਤਾਂ ਜਿਹੜੇ ਹੈਗੇ weight gainer ਦੀ ਜੇ ਗੱਲ ਕਰਦੇ ਆ ਤਾਂ ਉਹ ਤਿੰਨ ਤਰ੍ਹਾਂ ਦੇ ਹੁੰਦੇ ਆ। ਉਹਦੇ ਚੋਂ ਅਸਲੀ ਕਿਹੜਾ, ਨਕਲੀ ਕਿਹੜਾ, ਉਹ ਤੁਸੀਂ ਖੁਦ ਫੈਸਲਾ ਕਰਿਓ ਹੁਣੇ ਸੋਚ ਕੇ। ਇੱਕ ਕਿਸਮ ਦੇ ਉਹ ਹੁੰਦੇ ਆ ਕਿ ਉਹਨਾਂ ਵਿੱਚ ਕਾਰਟੀਕੋਸਟੀਰਾਇਡ ਪਾਏ ਹੁੰਦੇ ਆ, ਯਾਨੀ ਗੋਲੀਆਂ ਜਿਵੇਂ ਡੈਕਸੋਨਾ, ਪ੍ਰੈਕਟਿਨ ਵਗੈਰਾ ਘੋਲ ਕੇ ਪਾ ਦੇਣੀਆਂ, ਪੀਸ ਕੇ, ਉਹ ਹੋ ਗਏ। ਦੂਜੀ ਤਰ੍ਹਾਂ ਦੇ ਜਿਹੜੇ weight gainer ਆ, ਉਹਦੇ ਵਿੱਚ ਐਨਾਬੋਲਿਕ ਸਟੀਰਾਇਡ ਪਾਏ ਹੁੰਦੇ ਆ, ਸਰੀਰ ਬਣਾਉਣ ਵਾਲੇ। ਇਹ ਭਲਾ ਦਰਸ਼ਕਾਂ ਨੂੰ ਔਖਾ ਲੱਗੇ ਪਰ ਸਮਝਣਾ ਜ਼ਰੂਰੀ ਆ ਕਾਰਟੀਕੋਸਟੀਰਾਇਡ ਤੇ ਐਨਾਬੋਲਿਕ ਸਟੀਰਾਇਡ ਬਾਰੇ। ਮੈਂ ਬਾਅਦ ਚ ਆਸਾਨ ਸ਼ਬਦਾਂ ਸਮਝਾਉਂ। ਤੇ ਇੱਕ weight gainer ਹੁੰਦੇ ਆ ਜਿਹਦੇ ਵਿੱਚ ਨਿਰੀ ਖੰਡ ਹੁੰਦੀ ਹੈ,
ਅੱਛਾ, ਵੀ ਉਹ ਮਿੱਠਾ?
ਹਾਂ, ਸਿਰਫ ਮਿੱਠਾ, ਕਿਉਂਕਿ ਮਿੱਠੇ 'ਚ ਕੈਲਰੀ ਹੈ।
ਠੀਕ ਹੈ ਜੀ।
ਤਾਂ ਉਹ ਇੱਕ ਤਰ੍ਹਾਂ ਉਹਨਾਂ ਦਾ ਵਿਚਾਰ ਹੁੰਦਾ ਕਿ ਜ਼ਿਆਦਾ ਕੈਲਰੀ ਖਾਓਗੇ ਤਾਂ weight ਵੱਧ ਜਾਊਗਾ। ਤਾਂ ਇਹ ਜੋ weight gainer ਆ, ਮਾਸ ਗੇਨਰ ਆ, ਇਹਨਾਂ ਤੋਂ ਦੂਰ ਹੀ ਰਹਿਣਾ ਚਾਹੀਦਾ।
ਅੱਛਾ ਬਈ, ਫਿਰ ਜੇ ਮਿੱਠਾ ਇੰਨਾ ਜ਼ਿਆਦਾ ਪ੍ਰੋਡਕਟ ਹੈ ਤਾਂ ਉਹਦੇ ਤਾਂ ਜਿਮ ਦੇ ਸ਼ੌਕੀਨਾਂ ਨੂੰ ਸ਼ੂਗਰ ਵੀ ਹੋ ਸਕਦਾ?
ਬਿਲਕੁਲ, ਤੇ ਜੇ ਉਹਨਾਂ ਦੇ ਖਾਨਦਾਨ ਵਿੱਚ ਸ਼ੂਗਰ ਆ, ਨਾਨਕਿਆਂ 'ਚ, ਦਾਦਕਿਆਂ 'ਚ, ਤਾਂ ਉਹ ਸ਼ੂਗਰ ਹੋਣੀ ਹੈ। ਜਿਹੜੇ ਮੈਂ ਪਹਿਲੇ ਕਿਸਮ ਦੇ ਦੱਸੇ ਆ weight gainer, ਜਿਹ 'ਚ ਕਾਰਟੀਕੋਸਟੀਰਾਇਡ ਆ, ਉਹ ਮਿੱਠੇ ਨਾਲੋਂ ਵੀ ਖਤਰਨਾਕ ਆ। ਤਾਂ ਇਹ ਚੀਜ਼ਾਂ ਤੋਂ ਤਾਂ ਬਿਲਕੁਲ ਦੂਰ ਰਹੋ।
ਅੱਛਾ, ਦੂਰ।
ਇਹਦਾ ਕੋਈ ਫਾਇਦਾ ਵੀ ਨਹੀਂ, ਨਾ ਉਹ ਕੋਈ ਖਾਸ weight ਵਧਾਉਂਦੇ ਆ। ਜੋ ਵਧਾਉਂਦੇ ਆ ਉਹ ਬਾਅਦ ਚ ਗੱਲ ਕਰ ਲਾਂਗੇ ਆਪਾਂ ਕਿਉਂ ਉਹ ਬੜੀ ਖਤਰਨਾਕ ਚੀਜ਼ ਆ। ਦੂਜੇ ਨੰਬਰ ਤੇ ਆ ਗਏ ਪ੍ਰੋਟੀਨ ਪਾਊਡਰ।
ਠੀਕ ਹੈ ਜੀ।
ਪ੍ਰੋਟੀਨ ਪਾਊਡਰ ਨਾ ਉਹਦਾ ਕੋਈ ਫਾਇਦਾ ਨਾ ਕੋਈ ਨੁਕਸਾਨ, ਕਿਉਂਕਿ ਜੇ ਹੁਣ ਮੈਂ ਤੁਹਾਡੇ ਸਾਹਮਣੇ ਕਿਲੋ ਦਹੀਂ ਪਿਆ ਹੋਵੇ, ਤਾਂ ਉਹਦੇ ਵਿੱਚ ਦੋ ਤਰ੍ਹਾਂ ਦੀ ਪ੍ਰੋਟੀਨ ਆ, ਵੇ ਪ੍ਰੋਟੀਨ, ਕੇਸੀਨ ਪ੍ਰੋਟੀਨ। ਤੇ ਉਹਦੇ ਵਿੱਚ ਕਾਰਬੋਹਾਈਡਰੇਟਸ ਆ, ਹੈਲਦੀ ਫੈਟ, ਵਿਟਾਮਿਨ, ਮਿਨਰਲ। ਜੇ ਉਹ ਦਹੀਂ ਚੋਂ ਆਪਾਂ ਪ੍ਰੋਟੀਨ ਇੱਕ ਕਿਸਮ ਦੀ ਕੱਢ ਕੇ ਸੁੱਟ ਦਈਏ, ਕਾਰਬੋਹਾਈਡਰੇਟਸ ਨੂੰ ਬਾਹਰ ਕੱਢ ਦਈਏ, ਮਲਟੀ ਵਿਟਾਮਿਨ ਨੂੰ ਬਾਹਰ ਕੱਢ ਦਈਏ, ਫੈਟ ਨੂੰ ਕੱਢ ਦਈਏ, ਤਾਂ ਇੱਕ ਪ੍ਰੋਟੀਨ ਬਚੂ, ਵੇ ਪ੍ਰੋਟੀਨ। ਤਾਂ ਜਿਹੜੇ ਪਾਊਡਰ ਆ ਉਹ ਇੱਕ ਵੇ ਪ੍ਰੋਟੀਨ ਆ, ਸਿਰਫ ਵੇ ਪ੍ਰੋਟੀਨ, ਇੱਕੋ ਕਿਸਮ ਦੀ ਪ੍ਰੋਟੀਨ। ਯਾਨੀ ਜੇ ਉਹ ਖਾਓਗੇ ਨਾ ਕੋਈ ਉਹਦਾ ਨੁਕਸਾਨ ਹੈ, ਨੁਕਸਾਨ ਕੀ ਹੋਣਾ, ਆਖਰ ਉਹ ਪ੍ਰੋਟੀਨ ਆ। ਪਰ ਜੇ ਉਹਦੇ ਮੁਕਾਬਲੇ ਤੁਸੀਂ ਦਹੀਂ ਖਾਂਦੇ ਤਾਂ ਤੁਹਾਨੂੰ ਕਈ ਚੀਜ਼ਾਂ ਜ਼ਿਆਦਾ ਮਿਲਣੀਆਂ ਸੀ, ਮੁੱਲ ਵੀ ਘੱਟ ਸੀ, ਕੁਆਲਿਟੀ ਵੀ ਵੱਧ ਸੀ।
ਵੀ ਦਹੀਂ ਤਾਂ ਆਪਣੇ ਘਰਾਂ ਚ ਆਮ ਹੈਗਾ।
ਬਿਲਕੁਲ। ਤਾਂ ਸੰਖੇਪ ਚ ਕਹੀਏ ਤਾਂ ਪ੍ਰੋਟੀਨ ਪਾਊਡਰ ਦਾ ਇੱਕੋ ਸਾਈਡ ਇਫੈਕਟ ਆ, ਉਹ ਆ ਬਹੁਤ ਮਹਿੰਗਾ।
ਆ, ਮਹਿੰਗਾ ਜ਼ਿਆਦਾ।
ਹਾਂ, ਤੇ ਹੋਰ ਉਹਦਾ ਕੋਈ ਜੇ ਫਾਇਦਾ ਕਹੀਏ, ਨਾ ਦੇ ਬਰਾਬਰ ਫਾਇਦਾ।
ਅੱਛਾ ਬਈ, ਇੱਕ ਗੱਲ ਦੱਸਿਓ ਵੀ ਜਿੱਦਾਂ ਜਿਹੜੇ ਘਰਾਂ ਚੋਂ ਜਿਹੜੀਆਂ ਚੀਜ਼ਾਂ ਪਈਆਂ ਹੁੰਦੀਆਂ ਸਾਡੇ ਆਮ ਹੀ, ਉਹਦੇ ਚੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਚੋਂ ਉਹ ਪ੍ਰੋਟੀਨ, ਮੰਨ ਲਓ ਜਿਹੜੇ ਆਪਣੇ ਮੁੰਡੇ ਆ ਜਿਮ ਵਾਲੇ ਸ਼ੌਕੀਨ, ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਚੋਂ ਲੈ ਸਕਦੇ?
ਜੋ ਵੀ ਦੁਨੀਆ 'ਚ ਬਾਡੀ ਬਿਲਡਰ ਆ, ਅੱਜ ਤੱਕ ਜੋ ਵੀ ਬਣਿਆ, ਉਹ ਘਰ ਦੀ ਖੁਰਾਕ ਨਾਲ ਹੀ ਬਣਦਾ।
ਹਾਂ, ਮੇਨ ਇਹ ਸੀ।
ਇਹ ਆਪਣੇ ਨੌਜਵਾਨਾਂ ਦੇ ਦਿਮਾਗ 'ਚ ਹੀ ਬੈਠ ਗਈ ਹੈ ਗੱਲ ਕਿ ਪ੍ਰੋਟੀਨ ਪਾਊਡਰ ਜਾਂ ਦੂਜੇ ਪਾਊਡਰ ਜਾਂ ਸਟੀਰਾਇਡ ਖਾ ਕੇ ਬਾਡੀ ਬਿਲਡਰ ਬਣਾਇਆ ਜਾਂਦਾ। ਪਰ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਰੋਨੀ ਕੋਲਮਨ ਦੀ। ਤੁਸੀਂ ਸਾਰੇ ਦਰਸ਼ਕਾਂ ਨੇ ਵੀ ਉਹਨਾਂ ਦਾ ਨਾਮ ਸੁਣਿਆ ਹੀ ਹੋਊਗਾ। ਤਾਂ ਉਹਨਾਂ ਦਾ ਵਜ਼ਨ ਜਦੋਂ 1.5 ਕੁਇੰਟਲ ਹੁੰਦਾ ਸੀ ਲਗਭਗ, ਤਾਂ ਉਦੋਂ ਬਹੁਤ ਸਾਰੀਆਂ ਕੰਪਨੀਆਂ ਲਈ ਮਸ਼ਹੂਰੀ ਕਰਦੇ ਸੀ ਉਹ, ਪ੍ਰੋਟੀਨ ਪਾਊਡਰ ਵਾਲਿਆਂ ਲਈ। ਤਾਂ ਜਦੋਂ ਕੋਈ ਬਾਡੀ ਬਿਲਡਰ ਮਸ਼ਹੂਰੀ ਕਰਦਾ ਕਿਸੇ ਲਈ, ਤਾਂ ਉਹ ਕੰਪਨੀ ਉਹਨੂੰ ਫ੍ਰੀ ਵਿੱਚ ਪ੍ਰੋਟੀਨ ਪਾਊਡਰ ਆਪਦੇ ਦਿੰਦੀ ਹੈ। ਯਾਨੀ ਹਰ ਹਫ਼ਤੇ ਲਗਭਗ ਐਡਾ ਗੱਤੇ ਦਾ ਡੱਬਾ ਭਰ ਕੇ ਉਹਦੇ ਘਰੇ ਭੇਜਿਆ ਜਾਂਦਾ, ਭਲਾ ਉਹ ਖਾਵੇ ਭਲਾ ਉਹ ਨਾ ਖਾਵੇ। ਫੇਰ ਵੀ ਉਸ ਵਕਤ ਰੋਨੀ ਕੋਲਮਨ ਦਿਨ 'ਚ 10 ਵਾਰ ਖਾਣਾ ਖਾਂਦੇ ਸੀ, ਕੁਦਰਤੀ ਖਾਣਾ।
ਅੱਛਾ, ਕੁਦਰਤੀ ਖਾਣਾ।
ਕੁਦਰਤੀ ਖਾਣਾ, ਜਿਹਦੇ ਤੇ ਉਹਨਾਂ ਦਾ ਘੱਟ ਤੋਂ ਘੱਟ 5-6 ਲੱਖ ਰੁਪਈਆ ਖਰਚ ਹੁੰਦਾ ਸੀਗਾ। ਤਾਂ ਜੇ ਇੱਕ ਐਡਾ ਵੱਡਾ ਬਾਡੀ ਬਿਲਡਰ ਘਰੇ ਫ੍ਰੀ ਚ ਪ੍ਰੋਟੀਨ ਪਾਊਡਰ ਪਏ ਹੋਣ ਦੇ ਬਾਵਜੂਦ ਇੰਨੀ ਜ਼ਿਆਦਾ ਕੁਦਰਤੀ ਖੁਰਾਕ ਖਾ ਰਿਹਾ, ਤਾਂ ਫੇਰ ਤਾਂ ਸਾਨੂੰ ਸਮਝਣਾ ਚਾਹੀਦਾ ਕਿ ਹਾਂ, ਕੁਦਰਤੀ ਖੁਰਾਕ ਨਾਲ ਹੀ ਬਣਨਾ। ਇੱਕ ਇਹਦੇ ਨਾਲ ਜੁੜਦੀ ਇੱਕ ਚੀਜ਼ ਹੋਰ ਦੱਸਣੀ ਜ਼ਰੂਰੀ ਹੈ ਕਿ ਰੋਨੀ ਕੋਲਮਨ ਨੇ ਨਾ ਹੁਣ ਕੁਝ ਦਿਨ ਪਹਿਲਾਂ ਇੱਕ ਪੋਡਕਾਸਟ ਵਿੱਚ ਜੇ ਕਟਲਰ ਨਾਲ ਗੱਲ ਕਰਦੇ ਹੋਏ ਕਿਹਾ ਕਿ ਜਦੋਂ ਉਹਨਾਂ ਨੇ ਉਹਨਾਂ ਦੇ ਰੋਨੀ ਕੋਲਮਨ ਦੇ ਕੋਚ ਆ ਚੈਡ ਨਿਕੋਲਸ ਤਾਂ ਪਹਿਲੀ ਵਾਰ ਜਦੋਂ ਚੈਡ ਨਿਕੋਲਸ ਨੂੰ ਮਿਲੇ ਰੋਨੀ ਕੋਲਮਨ, ਤਾਂ ਉਹਨਾਂ ਨੇ ਕਿਹਾ, ਚੈਡ ਨਿਕੋਲਸ ਨੇ ਰੋਨੀ ਕੋਲਮਨ ਨੂੰ ਕਿ ਤੂੰ ਦਿਨ ਵਿੱਚ 600 ਗ੍ਰਾਮ ਪ੍ਰੋਟੀਨ ਖਾਣੀ। ਤਾਂ ਉਹ ਜਦੋਂ ਜੋ 600 ਗ੍ਰਾਮ ਪ੍ਰੋਟੀਨ ਆ, ਤਾਂ ਰੋਨੀ ਕੋਲਮਨ ਨੇ ਘੱਟ ਤੋਂ ਘੱਟ 4 ਤੋਂ 450 ਗ੍ਰਾਮ ਕੁਦਰਤੀ ਖੁਰਾਕ ਚੋਂ ਲਈ। ਪਰ ਉਸ ਤੋਂ ਬਾਅਦ ਉਹਨਾਂ ਦਾ ਪੇਟ ਭਰ ਗਿਆ, ਸੰਭਵ ਹੀ ਨਹੀਂ ਉਸ ਤੋਂ ਵੱਧ ਖਾਣਾ, ਤਾਂ ਮਜਬੂਰੀ ਕਾਰਨ ਫਿਰ ਉਹਨਾਂ ਨੂੰ ਪ੍ਰੋਟੀਨ ਪਾਊਡਰ ਇਸਤੇਮਾਲ ਕਰਨਾ ਪੈਂਦਾ। ਪਰ ਸਾਡੇ ਇਹ ਸੋਚ ਬਣ ਗਈ ਹੈ ਕਿ ਕੁਦਰਤੀ ਖੁਰਾਕ ਵੱਲ ਕੋਈ ਧਿਆਨ ਨਹੀਂ ਦਿੰਦਾ, ਤੇ ਉਹਨਾਂ ਨੂੰ ਲੱਗਦਾ ਸਾਰਾ ਕੁਝ ਪ੍ਰੋਟੀਨ ਪਾਊਡਰ ਹੀ।
ਧਿਆਨ ਨਹੀਂ ਦਿੰਦੇ। ਪ੍ਰੋਟੀਨ ਪਾਊਡਰ ਕਹਿਣ ਦਾ ਮਤਲਬ ਇਹ ਵੀ ਪ੍ਰੋਟੀਨ ਪਾਊਡਰ ਵੀ ਜ਼ਰੂਰੀ ਆ, ਪਰ ਜਿਹੜੀ ਦੇਸੀ ਡਾਈਟ ਆ ਸਾਡੀ, ਉਹ
ਤਾਂ ਪ੍ਰੋਟੀਨ ਪਾਊਡਰ ਪ੍ਰੋਟੀਨ ਪਾਊਡਰ ਹੋਰ ਵਧੀਆ ਸ਼ਬਦਾਂ 'ਚ ਕਿਹਾ ਜਾਵੇ ਤਾਂ ਇੱਕ ਮਜਬੂਰੀ ਹੈ।
ਮਜਬੂਰੀ ਹੈ।
ਜੇ ਰੋਨੀ ਕੋਲਮਨ ਨੂੰ 600 ਗ੍ਰਾਮ ਰੋਜ਼ਾਨਾ ਪ੍ਰੋਟੀਨ ਖਾਣ ਦੀ ਜ਼ਰੂਰਤ ਸੀ, ਤਾਂ ਉਹਨਾਂ ਨੇ 550, 450 ਕੁਦਰਤੀ ਖੁਰਾਕ ਚੋਂ ਪੂਰੀ ਕੀਤੀ, ਪਰ ਪੇਟ ਇੰਨਾ ਭਰ ਜਾਂਦਾ ਸੀ, ਹੋਰ ਸੰਭਵ ਹੀ ਨਹੀਂ, ਤਾਂ ਉਹ ਇੱਕ ਮਜਬੂਰੀ ਦੇ ਤੌਰ ਤੇ ਪਾਊਡਰ ਵਿੱਚੋਂ ਪ੍ਰੋਟੀਨ ਲੈਂਦੇ ਸੀ, ਕਿਉਂਕਿ ਪ੍ਰੋਟੀਨ ਜਿਹੜੀ ਪਾਊਡਰ 'ਚ ਆ ਉਹਦਾ ਰਿਜ਼ਲਟ ਬਹੁਤ ਘੱਟ ਹੁੰਦਾ, ਬਹੁਤ ਸਲੋ ਹੁੰਦਾ। ਜਿਹੜੀ ਕੁਦਰਤੀ ਖੁਰਾਕ 'ਚ ਆ ਪ੍ਰੋਟੀਨ, ਉਹ ਤੁਹਾਨੂੰ ਇੱਕ ਹਫ਼ਤੇ 'ਚ ਹੀ ਰਿਜ਼ਲਟ ਦੇ ਬਿਨਾਂ ਸ਼ੱਕ।
ਅੱਛਾ, ਰਿਜ਼ਲਟ ਦੇ ਜਾਂਦੀ ਅੱਛਾ ਬਈ, ਤੁਸੀਂ ਜਿਹੜਾ ਤੁਹਾਡੇ ਕੋਲੇ ਸ਼ਡਿਊਲ ਆ ਜਾਂ ਮੰਨ ਲਓ ਤੁਸੀਂ ਜਿਹੜੀ ਕੋਚਿੰਗ ਦਿੰਦੇ ਆ, ਉਹ ਤੁਹਾਡੇ ਕੋਲੇ ਤੁਸੀਂ ਮੰਨ ਲਓ ਕਿਵੇਂ ਕਿੰਨੇ ਟਾਈਮ ਦੇ ਵਿੱਚ ਰਿਜ਼ਲਟ ਦੇ ਦਿੰਦੇ ਆ? ਕਿਉਂਕਿ ਸਾਡੇ ਜਿਹੜੇ ਨੌਜਵਾਨ ਆ ਨਾ ਬਈ, ਉਹ ਬਹੁਤ ਜਲਦੀ ਰਿਜ਼ਲਟ ਭਾਲਦੇ ਆ। ਇਹਦੇ ਬਾਰੇ ਵੀ ਜ਼ਰੂਰ ਦੱਸ ਕਰਨਾ ਖੁੱਲ੍ਹ ਕੇ।
ਬਿਲਕੁਲ, ਜਿਹੜਾ ਜੇ ਆਪਾਂ ਜਲਦੀ ਰਿਜ਼ਲਟ ਦੀ ਗੱਲ ਕਰੀਏ ਤਾਂ ਪਹਿਲੇ ਨੰਬਰ ਤੇ ਆ ਸਾਡੇ ਜਿਹੜੇ ਮੁੰਡੇ, ਉਹਨਾਂ ਨੂੰ ਹੁੰਦਾ ਕਿ ਪਾਊਡਰ ਖਾ ਕੇ ਜਲਦੀ ਰਿਜ਼ਲਟ ਮਿਲੂ ਜਾਂ ਉਹਨਾਂ ਨੂੰ ਹੁੰਦਾ ਕਿ ਸਟੀਰਾਇਡ ਖਾ ਕੇ ਜਲਦੀ ਰਿਜ਼ਲਟ ਮਿਲੂ। ਪਰ ਉਹ ਦੋਨੇ ਚੀਜ਼ਾਂ ਗਲਤ ਆ। ਭਲਾ ਹੁਣ ਇੱਕ ਵਾਰ ਉਹਨਾਂ ਨੂੰ ਗੱਲ ਸੁਣ ਕੇ ਲੱਗੂਗਾ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਤਾਂ ਉਹ ਆਪਦੇ ਆਸ-ਪਾਸ ਵੇਖ ਲੈਣ, ਜਿੰਮਾਂ 'ਚ ਹਰ ਕੋਈ ਸਟੀਰਾਇਡ ਲੈ ਰਿਹਾ, ਪਾਊਡਰ ਖਾ ਰਿਹਾ, ਤਾਂ ਉਹਨੂੰ 6 ਮਹੀਨੇ, ਸਾਲ ਉਹਨੂੰ ਦੇਖਣ ਕਿਸੇ ਵੀ ਮੁੰਡੇ ਨੂੰ ਜਿਹੜਾ ਸਟੀਰਾਇਡ ਲੈਂਦਾ, ਪਾਊਡਰ ਖਾਂਦਾ, ਕਿ ਇੱਕ ਸਾਲ ਵਿੱਚ ਕੁਝ ਬਣਿਆ। ਪਰ ਜੋ ਬੰਦਾ ਕੁਦਰਤੀ ਖੁਰਾਕ ਖਾਂਦਾ, ਉਹਨੂੰ ਹੀ ਰਿਜ਼ਲਟ ਮਿਲਣਾ ਹੁੰਦਾ, ਕਿਉਂਕਿ ਜੇ ਤੁਸੀਂ ਇੱਕ ਪਾਊਡਰ ਖਾਂਦੇ ਆ, ਉਹ ਤੁਹਾਨੂੰ ਇੱਕ ਤੱਤ ਮਿਲਿਆ। ਜਿਵੇਂ ਕਿ ਆਪਾਂ ਘਰ ਬਣਾਉਣੇ ਆ, ਤਾਂ ਤੁਸੀਂ ਇਕੱਲਾ ਸੀਮੈਂਟ ਉੱਥੇ ਲਾਤਾ ਤਾਂ ਉਹ ਕੰਮ ਨਹੀਂ ਕਰੂਗਾ, ਨਾਲ ਉਹਦੇ ਰੇਤਾ ਵੀ ਲਾਉਣਾ, ਪਾਣੀ ਵੀ ਪਾਉਣਾ, ਤਾਂ ਫਿਰ ਉਹ ਸੀਮੈਂਟ ਕੰਮ ਕਰੂਗਾ, ਭਲਾ ਓਰੀਜਨਲ ਸੀਮੈਂਟ। ਉਸੇ ਤਰ੍ਹਾਂ ਪ੍ਰੋਟੀਨ ਪਾਊਡਰ ਨਾ ਸਟੀਰਾਇਡ, ਉਨੀ ਦੇਰ ਇਹ ਜੋ ਵੀ ਥੋੜਾ ਬਹੁਤਾ ਹੀ ਮਦਦ ਕਰਦੇ ਆ ਸਰੀਰ ਬਣਾਉਣ 'ਚ। ਪਾਊਡਰ ਤੇ ਸਟੀਰਾਇਡ, ਉਹ ਫੇਰ ਹੀ ਕਰ ਸਕਦੇ ਆ ਜੇ ਆਪਾਂ ਕੁਦਰਤੀ ਖੁਰਾਕ ਖਾਂਦੇ ਆ। ਤਾਂ ਦੂਜੇ ਸ਼ਬਦਾਂ 'ਚ ਕਹੀਏ ਕਿ ਰਿਜ਼ਲਟ ਤਾਂ ਕੁਦਰਤੀ ਖੁਰਾਕ ਨੇ ਹੀ ਦੇਣੇ ਆ। ਜੋ ਮਰਜ਼ੀ ਜਿੱਥੇ ਮਰਜ਼ੀ ਭੱਜ ਕੇ ਦੇਖ ਲੈ, ਜੋ ਮਰਜ਼ੀ ਖਾ ਕੇ ਦੇਖ।
ਵੀ ਕੁਦਰਤੀ ਖੁਰਾਕ ਨੇ ਦੇਣੇ।
ਬਿਨਾਂ ਸ਼ੱਕ।
ਅਸਲ 'ਚ ਨਾ ਇੱਕ ਬਾਈ ਅੱਜ ਕੱਲ੍ਹ ਆਪਾਂ ਦੇਖਦੇ ਆ ਵੀ ਜਿਹੜੀ ਉਹ ਨਾ ਪ੍ਰੋਡਕਟ ਚੱਲਦੇ ਆ, ਕੁਝ ਸਾਡੀਆਂ ਭੈਣਾਂ ਜਾਂ ਸਾਡੀਆਂ ਮਾਵਾਂ ਹਨਾ, ਉਹ ਮੋਟੀਆਂ ਜ਼ਿਆਦਾ ਹੋ ਜਾਂਦੀਆਂ, ਤੇ ਉਹਨਾਂ ਲਈ ਵੀ ਤੁਸੀਂ ਕੁਝ ਮੰਨ ਲਓ ਪਤਲੇ ਹੋਣ ਲਈ ਉਹਨਾਂ ਲਈ ਵੀ ਕੁਝ ਤੁਸੀਂ ਕਰਦੇ ਹੋ ਡਾਈਟ ਪਲਾਨ?
ਬਿਲਕੁਲ, ਕੁਝ ਚੀਜ਼ਾਂ ਆਪਾਂ ਵੀਡੀਓ 'ਚ ਵੀ ਸੰਖੇਪ 'ਚ ਦੱਸ ਸਕਦੇ ਆ। ਸਾਰਿਆਂ ਨਾਲੋਂ ਪਹਿਲੀ ਗੱਲ, ਮੈਂ ਅਕਸਰ ਵੀਡੀਓ ਦੇਖਦਾ ਹੁੰਦਾ ਆ ਫਿਟਨੈਸ ਇੰਡਸਟਰੀ ਦੀਆਂ ਕਿ ਉਹਨਾਂ 'ਚ ਕਈ ਵਾਰੀ ਸਵਾਲ ਕੀਤਾ ਜਾਂਦਾ ਕਿ ਜੇ ਅਸੀਂ ਕੋਈ ਪ੍ਰੋਡਕਟ ਖਾ ਕੇ ਫੈਟ ਘਟਾਉਣੇ ਆ ਤਾਂ ਕੀ ਉਹਦਾ ਨੁਕਸਾਨ ਤਾਂ ਨਹੀਂ? ਤਾਂ ਕਈ ਜਿਹੜੇ ਹੁੰਦੇ ਆ ਮਾਹਰ ਲੋਕ, ਉਹ ਦੱਸਦੇ ਆ ਕਿ ਨਹੀਂ, ਇਹਦਾ ਨੁਕਸਾਨ ਆ, ਇਹ ਆ, ਉਹ ਆ। ਪਰ ਅਸਲ ਵਿੱਚ ਦੁਨੀਆ ਵਿੱਚ ਇੱਕ ਵੀ ਇਨਸਾਨ ਨਹੀਂ ਜਿਹਨੇ ਕੋਈ ਪ੍ਰੋਡਕਟ ਖਾ ਕੇ ਫੈਟ ਘਟਾਈ ਹੋਵੇ, ਕਿਉਂਕਿ ਸੰਭਵ ਹੀ ਨਹੀਂ। ਜੇ ਤੁਸੀਂ ਇੰਨੀ ਕੁ ਫੈਟ ਬਰਨ ਕਰਨੀ ਆ ਤਾਂ ਉਹ ਜਦੋਂ ਬਰਨ ਹੋਊ ਤਾਂ ਉਹਦੇ ਵਿੱਚ ਬਹੁਤ ਸਾਰੀ ਐਨਰਜੀ ਨਿਕਲੂਗੀ, ਯਾਨੀ ਤੁਹਾਡਾ ਸਰੀਰ ਗਰਮ ਹੋਊਗਾ। ਤਾਂ ਦੁਨੀਆ 'ਚ ਇੱਕੋ ਇੱਕ ਜਿਹੜਾ ਕਾਮਯਾਬ ਫੈਟ ਬਰਨਰ ਆ, ਉਹਦਾ ਨਾਮ ਹੈਗਾ DNP, ਜਿਹੜਾ ਬੈਨ ਆ।
ਠੀਕ ਹੈ।
ਪਰ ਉਹ ਬੈਨ ਆ ਕਿਉਂਕਿ ਉਹ ਬਹੁਤ ਕਾਮਯਾਬ, ਪਰ ਉਹਦੇ ਸਾਈਡ ਇਫੈਕਟ ਆ।
ਅੱਛਾ, ਉਹ ਬੈਨ ਆ।
ਉਹ ਦਿਨ ਵਿੱਚ ਸੱਚਮੁੱਚ ਇੱਕ ਦਿਨ 'ਚ ਅੱਧਾ ਕਿਲੋ ਚਰਬੀ ਘਟਾ ਦਿੰਦਾ। ਵਜਨ ਦੀ ਗੱਲ ਨਹੀਂ।
ਦਿਨ 'ਚ ਇੱਕ ਕਿਲੋ।
ਵਜਨ ਤਾਂ ਪਾਣੀ ਪਿਸ਼ਾਬ ਜ਼ਿਆਦਾ ਹੋਣਾ ਵੀ ਘਟ ਜੂ। ਮੈਂ ਕਹਿ ਰਿਹਾ ਅੱਧੇ ਇੱਕ ਦਿਨ ਵਿੱਚ ਅੱਧਾ ਕਿਲੋ ਚਰਬੀ। ਪਰ ਕਿਵੇਂ? ਜੇ ਤੁਸੀਂ ਹੁਣ ਬੈਠੇ ਆ ਇੱਥੇ, ਤੁਸੀਂ ਉਹ ਇੰਨਾ ਕੁ DNP ਖਾਧਾ, ਤੁਹਾਡਾ ਸਾਹ ਚੜ ਜੂਗਾ, ਤੁਹਾਨੂੰ ਪਸੀਨਾ ਚੋਣ ਲੱਗ ਜੂ, ਕਿਉਂਕਿ ਉਹਨੇ ਸੱਚਮੁੱਚ ਤੁਹਾਡੀ ਫੈਟ ਬਰਨ ਕਰਨ ਲੱਗ ਗਈ। ਜਦੋਂ ਤੁਹਾਡੇ ਅੰਦਰ ਕੁਛ ਜਲੂਗਾ, ਬਰਨ ਹੋਊ, ਤਾਂ ਉਹਦੇ ਨਾਲ ਤੁਹਾਡਾ ਟੈਂਪਰੇਚਰ ਵਧੂਗਾ। ਤਾਂ ਇਸ ਤਰ੍ਹਾਂ ਉਹ ਬਹੁਤ ਕਾਮਯਾਬ ਆ, ਪਰ ਥੋੜਾ ਜਿਹਾ ਤੁਸੀਂ ਜ਼ਿਆਦਾ ਖਾ ਲਿਆ, ਤੁਹਾਡਾ ਲੀਵਰ ਵੀ ਮੱਚ ਜੂ ਤਾਂ ਤੇ ਤੁਹਾਡਾ ਦਿਮਾਗ ਵੀ ਮੱਚ ਜੂ। ਤਾਂ ਸਾਰਿਆਂ ਨਾਲੋਂ ਵੱਡੀ ਗੱਲ, ਦੁਨੀਆ ਵਿੱਚ ਕੋਈ ਵੀ ਪ੍ਰੋਡਕਟ ਨਹੀਂਗਾ ਜਿਹੜਾ ਤੁਹਾਡੀ ਫੈਟ ਘਟਾ ਸਕੇ। ਜੇ ਹੈ ਤਾਂ DNP ਹੈ। ਜੇ ਤੁਸੀਂ ਖਾਧਾ ਤਾਂ ਤੁਹਾਡੇ ਨਾਲ ਇਹ ਹੋਊ ਜੋ ਮੈਂ ਕਿਹਾ। ਹੁਣ ਆ ਗਈ ਗੱਲ ਫੈਟ ਘਟਾਉਣ ਲਈ ਕੀ ਕੀਤਾ ਜਾ ਸਕਦਾ। ਪਹਿਲੀ ਗੱਲ ਤਾਂ ਇਹ ਦਿਮਾਗ ਚੋਂ ਕੱਢ ਦਿਓ ਕਿ ਕੋਈ ਪ੍ਰੋਡਕਟ ਹੈਗਾ। ਨਾ ਕੋਈ ਪ੍ਰੋਡਕਟ ਆ, ਨਾ ਦੁਨੀਆ 'ਚ ਇਸ ਤਰ੍ਹਾਂ ਕੋਈ ਪਤਲਾ ਹੋਇਆ। ਤਾਂ ਜੇ ਤੁਹਾਡਾ ਵਜ਼ਨ ਜ਼ਿਆਦਾ ਤਾਂ ਸਾਰਿਆਂ ਨਾਲੋਂ ਪਹਿਲਾਂ ਆਪਦਾ ਥਾਇਰਾਇਡ ਟੈਸਟ ਕਰਾਉਣਾ, ਦੂਸਰੇ ਨੰਬਰ ਤੇ ਆਪਦਾ ਲਿਵਰ ਫੰਕਸ਼ਨ ਟੈਸਟ ਕਰਾਉਣਾ, ਤੀਜੇ ਨੰਬਰ ਤੇ HbA1c, ਉਹ ਹੁੰਦਾ 3 ਮਹੀਨੇ ਦੀ ਸ਼ੂਗਰ ਵਾਲਾ।
ਠੀਕ ਹੈ।
ਸਾਰਿਆਂ ਨਾਲੋਂ ਪਹਿਲਾਂ ਇਹ ਟੈਸਟ ਕਰਾਓ। ਉਸ ਤੋਂ ਬਾਅਦ ਆਪਦੀ ਖੁਰਾਕ ਤੇ ਧਿਆਨ ਦਿਓ ਕਿ ਤੁਸੀਂ ਜ਼ਿਆਦਾ ਤਾਂ ਨਹੀਂ ਖਾ ਰਹੇ, ਕਿਉਂਕਿ ਆਮ ਤੌਰ ਤੇ ਕੀ ਹੁੰਦਾ, ਅੱਜ ਕੱਲ ਜੋ ਸਾਡੇ ਵਜ਼ਨ ਵਧਣ ਵਾਲੇ ਲੋਕ ਆ, ਜਿਨ੍ਹਾਂ ਨੂੰ ਮੁਸ਼ਕਲ ਆ ਵਜ਼ਨ ਵਧਣ ਦੀ, ਉਹ ਘੱਟ ਖਾ ਰਹੇ ਆ, ਫਿਰ ਵੀ ਉਹਨਾਂ ਦਾ ਵਜ਼ਨ ਵਧ ਰਿਹਾ। ਤਾਂ ਉਹ ਇਹ ਹਾਰਮੋਨ 'ਚ ਗੜਬੜੀ ਕਾਰਨ ਜਿਹੜੇ ਮੈਂ ਟੈਸਟ ਦੱਸਿਆ, ਇਹ ਕਰਾਓ। ਉਸ ਤੋਂ ਬਾਅਦ ਸਿਰਫ ਮੈਦਾ ਤੇ ਮਿੱਠਾ ਬੰਦ ਕਰ ਦਿਓ।
ਅੱਛਾ, ਠੀਕ ਹੈ।
ਸਿਰਫ ਤੇ ਦਿਨ 'ਚ ਪਾਣੀ ਇੰਨਾ ਪੀਓ ਕਿ ਤੁਹਾਨੂੰ ਜੇ ਗੁਰਦਿਆਂ ਨਾਲ ਸੰਬੰਧਿਤ ਕੋਈ ਮੁਸ਼ਕਲ ਨਹੀਂ ਗੀ ਤਾਂ ਤੁਹਾਨੂੰ 8 ਤੋਂ 9 ਵਾਰੀ ਪਿਸ਼ਾਬ ਆਵੇ।
ਠੀਕ ਹੈ।
ਪਾਣੀ ਪੀਣ ਦੀ ਮਾਤਰਾ ਤੇ ਧਿਆਨ ਨਹੀਂ ਦੇਣਾਗਾ, ਪਿਸ਼ਾਬ ਦੀ ਮਾਤਰਾ ਤੇ ਧਿਆਨ ਦੇਣਾ।
ਠੀਕ ਹੈ।
ਤੇ ਮਿੱਠਾ ਮੈਦਾ ਬੰਦ ਕਰ ਦਿਓ।
ਠੀਕ ਹੈ।
ਤੇ ਲੱਸੀ ਜਾਂ ਹਾਈ ਪ੍ਰੋਟੀਨ ਵਾਲੀ ਕੋਈ ਵੀ ਚੀਜ਼, ਲੱਸੀ ਹੋ ਗਈ, ਦਹੀਂ 'ਚ ਜੇ ਤੁਹਾਡੇ ਜ਼ਿਆਦਾ ਫੈਟ ਆ, ਮੱਝ ਦਾ ਹੈਗਾ ਤਾਂ ਉਹ ਲੱਸੀ ਬਣਾ ਲਓ ਉਹਦੀ। ਤੇ ਨਾਲ ਸੋਇਆਬੀਨ ਹੋ ਗਏ, ਸੋਇਆਬੀਨ ਦੀ ਰੋਟੀ ਖਾ ਲਓ ਜਾਂ ਹੋਰ ਜੋ ਮਰਜ਼ੀ ਪੇਟ ਭਰ ਭਰ ਕੇ ਬੇਫਿਕਰ ਹੋ ਕੇ ਖਾਓ। ਜਿਵੇਂ ਜਿਵੇਂ ਖਾਓਗੇ ਤੁਸੀਂ ਪਤਲੇ ਹੁੰਦੇ ਜਾਓਗੇ। ਜੇ ਤੁਹਾਡੇ ਟੈਸਟ ਨਾਰਮਲ ਆ, ਜੇ ਟੈਸਟ ਥੋੜੀ ਗੜਬੜ ਆ ਤਾਂ ਥੋੜੀ ਡਾਕਟਰ ਦੀ ਮਦਦ ਤਾਂ ਦਿਨਾਂ 'ਚ ਤੁਸੀਂ ਬਹੁਤ ਜਲਦੀ ਪਤਲੇ ਹੋ ਜਾਓਗੇ।
ਡਾਕਟਰ ਦੀ ਮਦਦ। ਅਸਲ 'ਚ ਨਾ ਬਈ ਇੱਕ ਹੀ ਲਾਸਟ ਸਵਾਲ ਆ, ਆਪਣੀ ਵੀਡੀਓ ਲੰਬੀ ਹੋ ਜੂ। ਜਿਹੜੇ ਸਟੀਰੋਇਡ ਆ ਉਹਦੇ ਬਾਰੇ ਕਿੰਨੇ ਹੀ ਭੁਲੇਖੇ, ਕਿੰਨੇ ਡਰ ਆ, ਉਹਦੇ ਬਾਰੇ ਜ਼ਰੂਰ ਦੱਸਿਓ, ਤੁਹਾਡੀ ਇਹਦੇ ਬਾਰੇ ਕੀ ਸਮਝ ਹੈ?
ਜੋ ਸਟੀਰਾਇਡ ਆ, ਇਹ ਬੜੀ ਵਧੀਆ ਚੀਜ਼ ਹੈ, ਇੱਕ ਦਵਾਈ ਆ, ਕਮਾਲ ਦੀ ਦਵਾਈ ਆ। ਜਿਵੇਂ ਕਿ ਆਪਾਂ ਆਪਣੇ ਖੇਤਾਂ 'ਚ ਦੋ ਤਰ੍ਹਾਂ ਦੀ ਖਾਦ ਪਾਉਣੇ ਆ, ਇੱਕ ਤਾਂ ਦੇਸੀ ਖਾਦ ਹੋ ਗਈ, ਇੱਕ ਰਸਾਇਣਿਕ ਖਾਦ। ਦੇਸੀ ਖਾਦ ਕੁਦਰਤੀ ਹੈ, ਜੋ ਰਸਾਇਣਿਕ ਖਾਦ ਆ ਉਹ ਸਾਡੇ ਵਿਗਿਆਨਕਾਂ ਨੇ ਲੈਬ 'ਚ ਬਣਾਈ ਹੈ ਉਹਦੀ ਨਕਲ ਕਰਕੇ। ਉਸੇ ਤਰ੍ਹਾਂ ਸਾਡੇ ਸਰੀਰ 'ਚ ਟੈਸਟੋਸਟੀਰਨ ਹਾਰਮੋਨ ਆ, ਜਿਹਦੇ ਨਾਲ ਸਾਡਾ ਸਰੀਰ ਮਜ਼ਬੂਤ ਹੁੰਦਾ। ਉਹਦੀ ਨਕਲ ਤੇ ਸਾਡੇ ਸਾਇੰਸਦਾਨਾਂ ਨੇ, ਵਿਗਿਆਨਕਾਂ ਨੇ ਲੈਬ 'ਚ ਉਸੇ ਤਰ੍ਹਾਂ ਦਾ ਬਣਾਉਟੀ ਟੈਸਟੋਸਟੀਰਨ ਬਣਾਇਆ, ਜਿਹਨੂੰ ਅਸੀਂ ਐਨਾਬੋਲਿਕ ਸਟੀਰਾਇਡ ਕਹਿ ਦਿੰਦੇ ਹਾਂ। ਹੁਣ ਜੋ ਸਾਡੇ ਸਰੀਰ 'ਚ ਹੈ ਟੈਸਟੋਸਟੀਰਨ, ਉਹਦੇ ਤੇ ਸਾਡੇ ਸਰੀਰ ਦਾ ਬਹੁਤ ਸਖਤ ਕਾਬੂ ਹੁੰਦਾ, ਉਹ ਕੁਛ ਬੂੰਦਾਂ ਤੋਂ ਵੱਧ ਬਣ ਨਹੀਂ ਸਕਦਾ। ਇਸ ਲਈ ਉਹ ਜ਼ਿਆਦਾ ਸਰੀਰ ਵੀ ਨਹੀਂ ਬਣਾ ਸਕਦਾ, ਜਿੰਨਾ ਬਣਾਉਂਦਾ ਕੁਦਰਤੀ ਬਹੁਤ ਸਲੋ ਬਣਾਉਂਦਾ। ਜੇ ਅਸੀਂ ਐਨਾਬੋਲਿਕ ਸਟੀਰਾਇਡ ਲੈਂਦੇ ਆ ਤਾਂ ਉਸ ਸਾਡੇ ਸਾਹਮਣੇ ਟੀਕਾ ਹੈ, ਗੋਲੀ ਹੈ, ਜਿੰਨਾ ਮਰਜ਼ੀ ਤੁਸੀਂ ਆਪਦੇ ਅੰਦਰ ਸੱਟ ਲਓ, ਪਰ ਉਹ ਵੀ ਜ਼ਿਆਦਾ ਕੰਮ ਨਹੀਂ ਕਰਦਾ। ਕਿ ਤੁਹਾਡੇ ਕੋਲ ਉਦਾਹਰਨ, ਮੈਂ ਇੱਕ ਬੜੀ ਸੌਖੀ ਜਿਹੀ ਉਦਾਹਰਨ ਦਿੰਦਾ। ਤੁਹਾਡੇ ਕੋਲੇ ਦੋ ਗੁਬਾਰੇ ਆ, ਤੁਹਾਡੇ ਕੋਲੇ ਦੋ ਆਪਸ਼ਨ ਆ, ਜਾਂ ਤਾਂ ਤੁਸੀਂ ਗੁਬਾਰੇ ਨੂੰ ਮੂੰਹ ਨਾਲ ਫੁਲਾਉਣਾ ਜਾਂ ਤੁਸੀਂ ਗੁਬਾਰੇ ਨੂੰ ਪੰਪ ਨਾਲ, ਹਵਾ ਭਰਨ ਵਾਲੇ ਨਾਲ ਫੁਲਾਉਣਾ। ਜੇ ਤੁਸੀਂ ਪੰਪ ਨਾਲ ਫੁਲਾਓਗੇ ਥੋੜਾ ਜਲਦੀ ਭਰੂ, ਜੇ ਤੁਸੀਂ ਮੂੰਹ ਨਾਲ ਫੁਲਾਓਗੇ ਥੋੜਾ ਸਲੋ ਉਹਦੇ 'ਚ ਹਵਾ ਭਰੂ, ਪਰ ਉਹਨੇ ਫੁੱਲਣਾ ਓਨਾ ਜਿੰਨੀ ਉਹਦੇ 'ਚ ਕਪੈਸਿਟੀ ਹੈ। ਉਸੇ ਤਰ੍ਹਾਂ ਪੰਪ ਨੂੰ ਤੁਸੀਂ ਸਟੀਰਾਇਡ ਮੰਨ ਲਓ, ਤਾਂ ਮੈਂ ਜੇ ਸਟੀਰਾਇਡ ਲੈਣਾ, ਸਰੀਰ ਮੇਰਾ ਓਨਾ ਹੀ ਬਣਨਾ ਜਿੰਨਾ ਕੁਦਰਤੀ ਖੁਰਾਕ ਨਾਲ ਬਣਨਾ, ਤਾਂ ਥੋੜਾ ਜਲਦੀ ਬਣ ਜਾਊਗਾ।
ਅੱਛਾ, ਸਟੀਰੋਇਡ ਥੋੜਾ ਜਿਹਾ ਜਲਦੀ ਬਣਾ ਤੇ ਸਾਈਡ ਇਫੈਕਟ ਬਈ ਇਹਦੇ ਜਿਹੜੇ ਆਮ ਆਪਾਂ ਦੇਖਦੇ, ਸਾਈਡ ਇਫੈਕਟ ਇਹਦੇ ਵਾਕਈ ਚ ਹੈਗੇ, ਲੀਵਰ ਨੂੰ ਡੈਮੇਜ ਕਰਦਾ, ਕੀ ਹੁੰਦਾ?
ਥੋੜਾ ਜਲਦੀ। ਬਿਲਕੁਲ, ਜੋ ਓਰਲ ਸਟੀਰਾਇਡ ਆ ਖਾਣ ਵਾਲੇ, ਗਲਤ ਢੰਗ ਨਾਲ ਖਾਦੇ ਜਾਣ ਤਾਂ ਬਹੁਤ ਜਲਦੀ ਬਹੁਤ ਜ਼ਿਆਦਾ ਡੈਮੇਜ ਕਰ। ਅੱਜ ਤੋਂ ਤੁਸੀਂ ਜਾਂ ਮੈਂ ਸਟੀਰਾਇਡ ਲੈਣਾ ਸ਼ੁਰੂ ਕਰਦੇ ਆ, ਤੁਹਾਨੂੰ ਅੱਜ ਤੋਂ ਥੋੜਾ ਬਹੁਤਾ ਰਿਜ਼ਲਟ ਮਿਲੂ, ਪਰ ਜੋ ਪਹਿਲਾ ਸਾਈਡ ਇਫੈਕਟ ਹੈ ਜਿਹੜਾ ਵੱਟ ਤੇ ਪਿਆ, ਜਿਹੜਾ ਹੋਣਾ ਹੀ ਹੋਣਾ, ਕਿ ਅੱਜ ਤੋਂ ਹੀ ਸਪਰਮ ਬਣਨੇ ਬੰਦ ਹੋ ਜਾਣਗੇ। ਹਾਲਾਂਕਿ ਇਹ ਕੋਈ ਐਡਾ ਘਾਤਕ ਸਾਈਡ ਇਫੈਕਟ ਨਹੀਂ। ਜੇ ਤੁਸੀਂ 2 ਮਹੀਨੇ ਸਟੀਰਾਇਡ ਇਸਤੇਮਾਲ ਕਰਕੇ 2 ਮਹੀਨੇ 3 ਮਹੀਨੇ ਸਟੀਰਾਇਡ ਛੱਡ ਦਿੰਦੇ ਆ ਤਾਂ ਫੇਰ ਤੋਂ ਬਣਨ ਲੱਗ ਜਾਣਗੇ। ਪਰ ਕੁਝ ਸਾਈਡ ਇਫੈਕਟ ਇਹੋ ਜਿਹੇ ਹੁੰਦੇ ਆ ਕਿ ਜਿਹੜੇ ਥੋੜੇ ਘਾਤਕ ਹੋ ਸਕਦੇ ਆ ਜੇ ਤੁਸੀਂ ਸਟੀਰਾਇਡ ਦਾ, ਐਨਾਬੋਲਿਕ ਸਟੀਰਾਇਡ ਦਾ ਧਿਆਨ ਨਾਲ ਇਸਤੇਮਾਲ ਨਹੀਂ ਕਰਦੇ। ਪਰ ਆਖਰੀ ਗੱਲ ਕਿ ਜੋ ਐਨਾਬੋਲਿਕ ਸਟੀਰਾਇਡ ਆ, ਬਹੁਤ ਥੋੜੇ ਨਤੀਜੇ ਦਿੰਦਾ। ਅੱਜ ਮੇਰੇ ਕੋਲੇ ਇੰਨੀ ਜਾਣਕਾਰੀ ਹੈ ਕਿ ਮੈਂ ਸਟੀਰਾਇਡ ਦੇ ਬਹੁਤ ਹੀ ਘੱਟ ਸਾਈਡ ਇਫੈਕਟ, ਜੇ ਮੈਂ ਸਟੀਰਾਇਡ ਯੂਜ਼ ਕਰਦਾ, ਬਹੁਤ ਘੱਟ ਸਾਈਡ ਇਫੈਕਟ ਹੋਣਗੇ। ਫਿਰ ਵੀ ਮੈਂ ਸਟੀਰਾਇਡ ਯੂਜ਼ ਨਹੀਂ ਕਰ ਰਿਹਾ। ਇੱਕ ਟਾਈਮ ਤੇ ਜਾ ਕੇ ਜ਼ਰੂਰ ਮੈਂ ਇਸਤੇਮਾਲ ਕਰੂੰ, ਦੇਖੂੰ, ਥੋੜਾ ਹੋਰ ਮਸਲ ਮਾਸ ਗੇਨ ਕਰੂੰ, ਪਰ ਅੱਜ ਨਹੀਂ ਕਰ ਰਿਹਾ ਕਿਉਂਕਿ ਉਹਦਾ ਜੋ ਰਿਜ਼ਲਟ ਆ ਬਹੁਤ ਥੋੜਾ, ਬਹੁਤ ਥੋੜਾ। ਪਰ ਜੋ ਮਿਸਟਰ ਓਲੰਪੀਆ ਪਹਿਲੇ ਤੇ ਦੂਜੇ ਨੰਬਰ ਵਾਲਾ, ਉਹ 'ਚ 19-21 ਦਾ ਫਰਕ ਆ। ਜੇ ਇੱਕ ਦੂਜੇ ਨੰਬਰ ਵਾਲਾ ਇੱਕ ਬਾਡੀ ਬਿਲਡਰ ਸਟੀਰਾਇਡ ਲੈ ਲੂ ਤਾਂ ਪਹਿਲੇ ਤੇ ਪਹੁੰਚ ਜੂ। ਇਹ ਨਹੀਂਗਾ ਕਿ ਉਹ ਜ਼ੀਰੋ ਤੋਂ ਹੀਰੋ ਬਣ ਜੂ। ਸਟੀਰਾਇਡ ਬਹੁਤ ਵਧੀਆ ਚੀਜ਼ ਹੈ, ਪਰ ਬਹੁਤ ਘੱਟ ਅਸਰਦਾਰ ਚੀਜ਼ ਹੈ। ਇਸ ਲਈ ਪਹਿਲਾਂ ਪੂਰੀ ਜਾਣਕਾਰੀ ਲੈ ਲਓ, ਉਸ ਤੋਂ ਬਾਅਦ ਜੇ ਤੁਸੀਂ ਇਹਦਾ ਇਸਤੇਮਾਲ ਕਰਦੇ ਆ ਤਾਂ ਤੁਹਾਨੂੰ 20% ਸਾਈਡ ਇਫੈਕਟ ਹੋਣਗੇ, 80% ਫਾਇਦੇ। ਪਰ ਜੇ ਤੁਸੀਂ ਬਿਨਾਂ ਜਾਣਕਾਰੀ ਤੋਂ ਸਟੀਰਾਇਡ ਦਾ ਇਸਤੇਮਾਲ ਕਰਦੇ ਆ ਤਾਂ ਤੁਹਾਨੂੰ 20% ਫਾਇਦੇ, 80% ਸਾਈਡ ਇਫੈਕਟ, ਜਿਹਦੇ 'ਚ ਕੁਝ ਬਹੁਤ ਘਾਤਕ ਹੋਣਗੇ।
ਤੇ 80% ਨੁਕਸਾਨ। ਸੋ ਦੋਸਤੋ, ਬਾਈ ਹੁਣਾਂ ਨੇ ਸਾਡੇ ਨਾਲ, ਗੁਰਪ੍ਰੀਤ ਬਾਈ ਹੁਣਾਂ ਨੇ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਆ ਤੁਹਾਨੂੰ। ਤੁਸੀਂ ਕੋਈ ਵੀ ਕਿਸੇ ਵੀ ਤਰੀਕੇ ਦੀ ਜਾਣਕਾਰੀ ਬਾਈ ਹੁਣਾਂ ਤੋਂ ਜਿਮ ਬਾਰੇ ਲੈਣੀ ਹੋਵੇ, ਤੁਹਾਡੀ ਕੋਈ ਵੀ ਤੁਸੀਂ ਮੋਟਾਪੇ ਤੋਂ ਲੈਣੀ ਹੋਵੇ, ਕਿਸੇ ਵੀ ਤਰ੍ਹਾਂ ਦੀ ਤੁਸੀਂ ਜਾਣਕਾਰੀ, ਜਿਹੜੇ ਬਾਈ ਹੁਣਾਂ ਦੇ ਨੰਬਰ ਆ ਉਹ ਸਕਰੀਨ ਤੇ ਚੱਲੀ ਜਾਂਦੇ ਆ ਤੇ ਗੁਰਪ੍ਰੀਤ ਬਾਈ ਹੁਣਾਂ ਦਾ ਜਿਹੜਾ ਪੇਜ ਆ, ਫੇਸਬੁੱਕ ਪੇਜ, ਉਹ ਵੀ ਸਕਰੀਨ ਤੇ ਚੱਲ ਰਿਹਾ। YouTube channel ਦਾ ਵੀ ਜਿਹੜਾ ਉਹ ਸਕਰੀਨਸ਼ਾਟ ਆ ਉਹ ਚੱਲ ਰਿਹਾ ਵਾ। ਤੇ ਦੋਸਤੋ, ਇਹਨਾਂ ਨੂੰ ਜਾ ਕੇ ਜਰੂਰ ਸਬਸਕ੍ਰਾਈਬ ਕਰਿਓ। ਬਾਈ ਹੁਣੀ ਬਹੁਤ ਵਧੀਆ ਇਨਸਾਨ ਆ, ਜਿਹੜੇ ਪੰਜਾਬ ਲਈ ਇਹਨਾਂ ਦੀ ਜਿਹੜੀ ਗਾਈਡੈਂਸ ਆ ਉਹ ਬਿਲਕੁਲ ਫ੍ਰੀ ਆ। ਹਾਂ, ਜਿਹੜੇ ਆਪਾਂ ਪਰਦੇਸੀ ਆ ਵੀ ਦੋਸਤੋ, ਉਹਨਾਂ ਨੂੰ ਮੈਂ ਕਹਿੰਦਾ ਵੀ ਕਿ ਬਾਈ ਹੁਣਾਂ ਨੂੰ ਜਰੂਰ ਹੈਲਪ ਕਰਨੀ ਚਾਹੀਦੀ ਆ, ਕਿਉਂਕਿ ਬਾਈ ਹੁਣੀ ਬਹੁਤ ਜ਼ਿਆਦਾ ਮਿਹਨਤ ਕਰਦੇ ਆ ਇਸ ਚੀਜ਼ ਤੇ, ਤੁਹਾਡੇ ਸਰੀਰ ਨੂੰ ਕਿਵੇਂ ਇਹ ਬਚਾਉਂਦੇ ਆ। ਬਾਈ ਹੁਣਾਂ ਕੋਲੇ ਉਹ ਨੌਲੇਜ ਆ ਜਿਹੜੀ ਮੈਨੂੰ ਲੱਗਦਾ ਵੀ ਇੱਕ ਤੁਹਾਡੇ ਸਰੀਰ ਨੂੰ, ਤੁਸੀਂ ਸਰੀਰ ਬਣਾ ਤਾਂ ਰਹੇ ਆ, ਪਰ ਉਹਨੂੰ ਨਾਲ ਦੀ ਨਾਲ ਜੇ ਤੁਸੀਂ ਇਹੋ ਜਿਹੇ ਪ੍ਰੋਡਕਟ ਖਾਓਗੇ ਤੇ ਉਹਦਾ ਤੁਹਾਡਾ ਨੁਕਸਾਨ ਵੀ ਕਰਨਗੇ ਤੇ ਬਾਈ ਹੁਣੀ ਤੁਹਾਨੂੰ ਖੁਦ ਗਾਈਡ ਉਹ ਜਿਹੜਾ ਕਰਨਗੇ। ਤੇ ਗੁਰਪ੍ਰੀਤ ਬਾਈ, ਜੇ ਤੁਸੀਂ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੋਈ ਵੀ ਸੁਨੇਹਾ ਦੇਣਾ ਚਾਹੋ।
ਹਾਂ, ਇਹ ਹੈ ਕਿ ਜੋ ਸਾਡੇ ਪੰਜਾਬ 'ਚ ਮੈਂ ਦੇਖਦਾ ਕਿ ਜੈਨੇਟਿਕਲੀ ਬੜੇ ਗਿਫਟਡ ਮੁੰਡੇ ਹੈਗੇ ਆ ਜਿਹੜੇ ਕਿ ਆਰਨੋਲਡ, ਰੋਨੀ ਕੋਲਮਨ ਬਣ ਸਕਦੇ ਆ।
ਜੀ। ਜੀ।
ਪਰ ਉਹ ਇਸੇ ਕਾਰਨ, ਸਿੱਖਿਆ ਦੀ ਕਮੀ ਕਾਰਨ ਪਿੱਛੇ ਰਹਿ ਰਹੇ ਆ ਕਿ ਉਹਨਾਂ ਦੇ ਦਿਮਾਗ 'ਚ ਆ ਕਿ ਸਾਨੂੰ ਜੇ ਅਸੀਂ ਬਾਡੀ ਬਿਲਡਰ ਬਣਨਾ ਤਾਂ ਸਾਨੂੰ ਮਹਿੰਗੇ ਪਾਊਡਰ ਖਾਣੇ ਪੈਣਗੇ, ਸਾਨੂੰ ਸਟੀਰਾਇਡ ਲੈਣੇ ਪੈਣਗੇ, ਇਸ ਲਈ ਉੱਥੇ ਹੀ ਹਿੰਮਤ ਹਾਰ ਜਾਂਦੇ ਆ।
ਜੀ। ਜੀ।
ਪਰ ਇੱਕ ਬਾਡੀ ਬਿਲਡਰ ਗਰੀਬ ਤੋਂ ਗਰੀਬ ਬੰਦਾ ਬਣ ਸਕਦਾ।
ਅੱਛਾ, ਵੀ ਬਣ ਸਕਦਾ, ਵੀ ਇਹ ਨਹੀਂ ਵੀ ਜਿਹੜੇ ਅੱਜ ਮੰਨ ਲਓ ਆਪਾਂ ਸੋਚਦੇ ਮਜ਼ਦੂਰ ਪਰਿਵਾਰਾਂ ਦੇ ਮੁੰਡੇ ਕਬੱਡੀ ਖੇਡਦੇ ਆ ਜਾਂ ਵੀ ਉਹ ਡਾਈਟ ਵੱਲੋਂ ਰਹਿ ਗਏ, ਇਹ ਸਿਰਫ ਇੱਕ ਮਨ ਦਾ ਵਹਿਮ ਹੀ ਹੈ।
ਬਿਲਕੁਲ। ਜੇ ਮੇਰੀ ਇੱਕ ਜੋ ਖੁਰਾਕ, ਜੇ ਮੈਂ ਤੁਹਾਨੂੰ ਦੱਸਾਂ, ਮੇਰੀ ਖੁਰਾਕ ਬਹੁਤ ਘੱਟ ਹੈ ਪਰ ਕੁਆਲਿਟੀ ਵਧੀਆ ਹੈ। ਪਰ ਮੇਰੀ ਖੁਰਾਕ ਵਿੱਚ ਸੋਇਆਬੀਨ ਆ, ਦਹੀਂ ਆ। ਤਾਂ ਹੁਣ ਮੈਂ ਥੋੜੇ ਸਮੇਂ ਤੋਂ ਥੋੜੀ ਫਿਸ਼ ਖਾਣੀ ਸ਼ੁਰੂ ਕੀਤੀ ਹੈ, ਉਹ ਵੀ ਸਾਰਿਆਂ ਨਾਲੋਂ ਸਸਤੀ। ਯਾਨੀ ਆਮ ਇੱਕ ਗਰੀਬ ਘਰ ਦਾ ਜਿਹੜਾ ਮੁੰਡਾ, ਉਹਦੀ ਖੁਰਾਕ ਮੇਰੇ ਨਾਲੋਂ ਜ਼ਿਆਦਾ।
ਅੱਛਾ, ਉਹ
ਗੱਲ ਸਿਰਫ ਸਿੱਖਣ ਦੀ ਆ, ਖੁਰਾਕ ਨੂੰ ਖਾਣ ਦਾ ਢੰਗ, ਖੁਰਾਕ ਨੂੰ ਹਜ਼ਮ ਕਰਨ ਦਾ ਢੰਗ। ਗਰੀਬ ਤੋਂ ਗਰੀਬ ਬੰਦਾ
ਵੀ ਬਾਡੀ ਆਪਦੀ ਬਣਾਦਾ, ਬਾਡੀ ਬਿਲਡਿੰਗ ਚ ਆ ਸਕਦਾ।
ਦੁਨੀਆ ਦਾ ਹਰ ਬਾਡੀ ਬਿਲਡਰ, ਦਾਰਾ ਸਿੰਘ ਤੋਂ ਲੈ ਕੇ ਆਰਨੋਲਡ, ਡਵੇਨ ਜੌਨਸਨ ਤੱਕ ਬਹੁਤ ਹੀ ਗਰੀਬ ਘਰੋਂ ਸੀ।
ਠੀਕ ਹੈ। ਸੋ ਦੋਸਤੋ, ਬਾਈ ਹੁਣਾਂ ਕੋਲੇ ਜਿਹੜੀ ਬਹੁਤ ਵਧੀਆ ਨੌਲੇਜ ਆ, ਇਹ ਨਾ ਸੋਚਿਓ ਕਿ ਅਸੀਂ ਗਰੀਬ ਪਰਿਵਾਰ ਦੇ ਆ, ਤੇ ਬਾਈ ਹੁਣੀ ਤੁਹਾਨੂੰ ਐਸੀ ਡਾਈਟ ਦੱਸਣਗੇ ਜਿਹੜੀ ਤੁਹਾਡੇ ਘਰ ਦੀ ਰਸੋਈ ਦੇ ਵਿੱਚ ਹੀ ਪਈ ਹੋਊਗੀ ਤੇ ਤੁਹਾਨੂੰ ਉਹਦੇ ਚੋਂ ਹੀ ਪ੍ਰੋਟੀਨ ਦੇ ਕੇ ਤੁਹਾਡੇ ਸਰੀਰ ਨੂੰ ਇੱਕ ਵਧੀਆ ਤੁਸੀਂ ਕੰਪੀਟੀਸ਼ਨ ਵੀ ਲੜ ਸਕਦੇ ਆ। ਤੇ ਬਾਈ ਹੁਣਾਂ ਨਾਲ ਜਰੂਰ ਕੰਟੈਕਟ ਕਰਿਓ ਬਾਈ, ਜਿਹੜੇ ਜਿਮ ਦੇ ਸ਼ੌਕੀਨ ਆ, ਜਿਹੜੇ ਬਾਡੀ ਬਿਲਡਿੰਗ ਦੇ ਸ਼ੌਕੀਨ ਆ। ਤੇ ਬਾਈ ਹੁਣਾਂ ਦਾ ਪੇਜ, ਨੰਬਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਗੁਰਪ੍ਰੀਤ ਬਾਈ, ਧੰਨਵਾਦ।